ਮੇਰੇ ਹਸਬੈਂਡ ਨੇ ਸੁਸਾਈਡ ਕਰ ਲਿਆ ਸੀਗਾ ਇੱਕ ਮਈ ਦੋ ਹਜ਼ਾਰ ਤੇਰਾਂ ਨੂੰ। ਫਿਰ ਉਹ ਸੁਸਾਈਡ ਨੋਟ ਲਿਖ ਕੇ ਗਏ, ਸਭ ਕੁਝ ਇਹਨਾਂ ਬਾਰੇ ਲਿਖ ਕੇ ਗਏ ਵੀ ਮੈਨੂੰ ਬਿਨਾਂ ਦੱਸੇ ਇਹਨਾਂ ਨੇ ਡੇਢ ਕਰੋੜ ਦਾ ਲੋਨ ਲੈ ਲਿਆ, ਮੇਰੀ ਜਿਹੜੀ ਹੈ ਪ੍ਰਾਪਰਟੀ ਦੀ ਆਕਸ਼ਨ ਕਰਵਾ ਦਿੱਤੀ, ਮੇਰੇ ਸਾਰਾ ਘਰ ਅਪਸੈਟ ਹੋ ਗਿਆ, ਮੈਥੋਂ ਆਪਣੇ ਬੱਚਿਆਂ ਦਾ ਦੁੱਖ ਨਹੀਂ ਦੇਖਿਆ ਜਾਂਦਾ, ਮੈਂ ਰੋਜ਼-ਰੋਜ਼ ਮਰਦਾ। ਮੇਰੇ ਹਸਬੈਂਡ ਰਜਿਸਟਰੀ ਨਹੀਂ ਦਿੰਦੇ ਸੀ, ਬਟ ਹਿੰਮਤ ਸਿੰਘ ਦੇ ਵਾਰ-ਵਾਰ ਕਹਿੰਦੇ ਕਿ ਮੇਰੀ ਜ਼ਿੰਮੇਵਾਰੀ ਹੈ, ਜਦੋਂ ਮੈਂ ਬੈਠਾ ਤੈਨੂੰ ਕਾਹਦਾ ਫਿਕਰ ਹੈ। ਤੇ ਮੇਰੇ ਹਸਬੈਂਡ ਨੇ ਜਿਹੜੀ ਆਪਦੀ ਰਜਿਸਟਰੀ ਦੇ ਦਿੱਤੀ। ਤੀਹ ਬੱਤੀ ਸਾਲ ਪੁਰਾਣੀ ਜਾਣ ਪਛਾਣ ਹੋਵੇ, ਤੁਹਾਡੇ ਘਰ ਆਉਣੀ ਜਾਣੀ ਹੋਵੇ, ਕੋਈ ਬੰਦਾ ਤੁਹਾਡੇ ਨਾਲ ਇਸ ਤਰ੍ਹਾਂ ਦੀ ਸਾਜ਼ਿਸ਼ ਰਚ ਸਕਦਾ ਹੈਗਾ। ਉਹਨਾਂ ਨੇ ਸਾਡੀ ਰਜਿਸਟਰੀ ਜਾ ਕੇ ਬੈਂਕ ਦੇ ਵਿੱਚ ਪਲੱਜ ਕਰਵਾਤੀ। ਬੈਂਕ ਆਫੀਸਰਸ ਖੁਦ ਨਾਲ ਰਲੇ ਹੋਏ ਸੀਗੇ। ਇਹਨਾਂ ਨੇ ਮੋਨਿਕਾ ਗਰਗ ਦੇ ਨਾਂ ਤੇ ਇੱਕ ਕਰੋੜ ਪੰਤਾਲੀ ਲੱਖ ਦਾ ਲੋਨ ਲਿਆ ਦੋ ਹਜ਼ਾਰ ਗਿਆਰਾਂ ਜੁਲਾਈ ਦੇ ਵਿੱਚ, ਪਰ ਮੇਰੇ ਹਸਬੈਂਡ ਨੂੰ ਪਤਾ ਹੀ ਨਹੀਂ ਸੀਗਾ ਵੀ ਐਡਾ ਵੱਡਾ ਲੋਨ ਹੈਗਾ ਗਾ। ਬੈਂਕ ਨੇ ਖਾਲੀ ਪੇਪਰਸ ਤੇ ਮੇਰੇ ਹਸਬੈਂਡ ਤੋਂ ਸਾਈਨ ਕਰਾ ਲਏ। ਇੱਕ ਕਰੋੜ ਪੰਤਾਲੀ ਲੱਖ ਦਾ ਲੋਨ ਲਿਆ, ਅਗਲੇ ਮੈਨੇਜਰ ਨੇ ਆ ਕੇ ਦਸ ਲੱਖ ਦਾ ਓਵਰਡਰਾਫਟ ਕਰਤਾ। ਬੰਦੇ ਕਿਸ਼ਤ ਨਹੀਂ ਭਰ ਰਹੇ, ਮਤਲਬ ਮੈਨੇਜਰ ਉੱਪਰੋਂ ਆ ਕੇ ਹੋਰ ਲੋਨ ਦੇ ਰਹੇ ਹੈਗੇ, ਕਾਰ ਦਾ ਲੋਨ ਦੇ ਰਹੇ ਹੈਗੇ। ਇਹਨਾਂ ਨੇ ਕੁਝ ਭਰਿਆ ਹੀ ਨਹੀਂ ਹੈਗਾ, ਕਿਉਂਕਿ ਉਹ ਤਾਂ ਲੋਨ ਲੈ ਕੇ ਆਰਾਮ ਨਾਲ ਆਪਦੇ ਘਰਾਂ ਵਿੱਚ ਬੈਠ ਗਏ, ਆਪਦੀ ਜ਼ਿੰਦਗੀ ਨੂੰ ਮਤਲਬ ਕਿ ਬੜੀ ਆਰਾਮ ਨਾਲ ਬਤੀਤ ਕਰ ਰਹੇ ਆ। ਆਕਸ਼ਨ ਤੋਂ ਅਰਾਊਂਡ ਪੰਦਰਾਂ ਵੀਹ ਦਿਨ ਪਹਿਲਾਂ ਇਹਨਾਂ ਨੇ ਸਾਨੂੰ ਚੈੱਕ ਦਿੱਤੇ। ਜਦੋਂ ਚੈੱਕ ਦੇ ਤੇ ਉਹ ਚੈੱਕ ਬਾਉਂਸ ਹੋ ਗਏ। ਮੇਰੇ ਹਸਬੈਂਡ ਬਹੁਤ ਅਪਸੈਟ ਸੀ ਵੀ ਇਹ ਨਹੀਂ ਪੈਸੇ ਭਰਦੇ। ਫਿਰ ਅਸੀਂ ਪੰਚਾਇਤਾਂ, ਮੈਂ ਖੁਦ ਜਾਂਦੀ ਰਹੀ ਹਾਂ, ਮੈਂ ਇਹਨਾਂ ਦੇ ਘਰ ਜਾਂਦੀ ਸੀ, ਅਸੀਂ ਬੜੇ ਸਾਡੇ ਰਿਸ਼ਤੇਦਾਰ ਵੀ ਜਾਂਦੇ ਸੀ, ਪੰਚਾਇਤਾਂ ਕਰਦੇ ਸੀਗੇ। ਬਟ ਇਹ ਸਾਨੂੰ ਇੰਨਾ ਕੁ ਜ਼ਿਆਦਾ, ਕਈ ਵਾਰੀ ਮੈਂ ਤੇ ਮੇਰੇ ਹਸਬੈਂਡ ਚਲੇ ਗਏ, ਸਾਨੂੰ ਇੰਨੀ ਬੇਇੱਜ਼ਤੀ ਕਰਦੇ ਸੀ ਵੀ ਜੇ ਦੁਬਾਰਾ ਆਇਆ ਤਾਂ ਤੂੰ ਦੇਖੀ ਤੇਰੇ ਪਰਿਵਾਰ ਦਾ ਨੁਕਸਾਨ ਕਰ ਦਾਂਗੇ, ਅਸੀਂ ਤਾਂ ਜਿਹੜਾ ਕੁਝ ਕਰਨਾ ਸੀ, ਠੱਗੀ ਮਾਰਨੀ ਸੀ ਮਾਰ ਲਈ, ਅੱਜ ਮਾਰਦਾ ਕਿ ਕੱਲ ਨੂੰ ਮਾਰ ਦਾਂਗਾ, ਜਿੱਥੇ ਮਰਦਾ ਜੋ ਮਰਜ਼ੀ ਕਰ। ਬਾਰਾਂ ਅਪ੍ਰੈਲ ਦੋ ਹਜ਼ਾਰ ਤੇਰਾਂ ਨੂੰ ਸਾਡੀ ਪ੍ਰਾਪਰਟੀ ਜਿਹੜੀ ਦੋ ਕਰੋੜ ਦੀ ਸੀ ਮਾਰਕੀਟ ਵੈਲਿਊ, ਇੱਕ ਕਰੋੜ ਇੱਕ ਲੱਖ ਦੇ ਵਿੱਚ ਆਕਸ਼ਨ ਹੋ ਗਈ। ਬੈਂਕ ਮੇਰੇ ਕੋਲੇ ਆਉਂਦਾ ਸੀ, ਬੈਂਕ ਮੈਨੂੰ ਅੱਗੇ ਕਹਿੰਦਾ ਸੀ ਕੋਈ ਗੱਲ ਨਹੀਂ ਜੀ, ਫਿਰ ਕੀ ਹੋ ਗਿਆ ਜੇ ਵਕੀਲ ਸਾਹਿਬ ਦੀ ਡੈਥ ਹੋ ਗਈ, ਬਾਕੀ ਤਾਂ ਅਸੀਂ ਤੁਹਾਡੇ ਤੋਂ ਹੀ ਲਵਾਂਗੇ। ਬੈਂਕ ਦੇ ਆਫੀਸਰਸ ਵੀ ਮੇਰੇ ਘਰ ਆਉਂਦੇ ਰਹੇ ਹੈਗੇ, ਕਹਿੰਦੇ ਜੀ ਤੁਹਾਡੇ ਤੋਂ ਹੀ ਅਸੀਂ ਵਸੂਲ ਕਰਨਾ ਹੈਗਾ। ਫਿਰ ਇਸ ਲੋਨ 'ਚ ਤੁਸੀਂ ਦੇਖੋ ਸਭ ਤੋਂ ਵੱਡੀ ਗੱਲ, ਜਿਹੜਾ ਪ੍ਰਿੰਸੀਪਲ ਬਰੋਅਰ ਹੈ, ਜਿਹੜਾ ਲੋਨ ਲੈ ਰਿਹਾ, ਉਹਦੇ ਤੋਂ ਬੈਂਕ ਕੁਝ ਵੀ ਨਹੀਂ ਰਖਾ ਰਿਹਾ। ਜਿਹੜਾ ਪਹਿਲਾ ਗਰੰਟਰ ਹੈਗਾ ਗਾ, ਉਹਦੀ ਪ੍ਰਾਪਰਟੀ ਚਾਰ ਸੌ ਵੀਹ ਹੈ, ਹੁਣ ਬੈਂਕ ਕਹਿ ਰਿਹਾ ਕਿ ਉਹਦੇ ਕੋਲ ਤਾਂ ਵੈਸੇ ਹੀ ਪਿੱਛੇ ਕੁਝ ਹੈ ਨਹੀਂਗਾ। ਫਿਰ ਉਸ ਬੰਦੇ ਨੂੰ ਗਰੰਟਰ ਬਣਾਇਆ ਕਿਉਂ? ਸਾਡੇ ਇਕੱਲੀ ਪ੍ਰਾਪਰਟੀ ਤੇ ਤਾਂ ਲੋਨ ਨਹੀਂ ਲਿਆ ਕਿਉਂਕਿ ਇਹਨਾਂ ਨੂੰ ਲੋਨ ਹੀ ਸਾਰਾ ਤੀਹ ਚਾਲੀ ਲੱਖ ਰੁਪਏ ਮਿਲਣਾ ਸੀਗਾ, ਕਿਉਂਕਿ ਸਾਡੀ ਵੈਲਿਊ ਇਹਨਾਂ ਨੇ ਇਕਿਆਸੀ ਲੱਖ ਰੁਪਏ ਪਏ ਅੱਧੀ। ਇਹਨਾਂ ਨੇ ਸਿਰਫ ਲੋਨ ਦਾ ਅਮਾਉਂਟ ਵਧਾਉਣ ਲਈ ਜਿਹੜੀ ਹੈਗੀ ਹੈ ਇਹ ਚਾਰ ਸੌ ਵੀਹ ਵਾਲੀ ਪ੍ਰਾਪਰਟੀ ਰਖਾਈ ਹੈਗੀ, ਉਹ ਪ੍ਰਾਪਰਟੀ ਐਗਜ਼ਿਸਟ ਹੀ ਨਹੀਂ ਕਰਦੀ। ਬਾਰਾਂ ਸਾਲ ਕੁਛ ਨਹੀਂ ਦੇਖਿਆ, ਆਪਦੀ ਲਾਈਫ ਨੂੰ ਮੈਂ ਆਏ ਬਣਾਤਾ ਵੀ ਜੇ ਮੈਂ ਉਹਨਾਂ ਲਈ ਨਹੀਂ ਕਰੂੰਗੀ ਤਾਂ ਕੌਣ ਕਰੂਗਾ। ਮੇਰੇ ਫਾਦਰ ਡਿਮੈਂਸ਼ੀਆ ਦੇ ਪੇਸ਼ੈਂਟ ਬਣ ਗਏ। ਅਸੀਂ ਬਾਰਾਂ ਸਾਲ ਮੈਂ ਆਪਦੇ ਫਾਦਰ ਨੂੰ ਸਿਰਫ ਇੱਕੋ ਗੱਲ ਕਹਿੰਦੀ ਸੀ, ਮੈਨੂੰ ਲੱਗਦਾ ਪਾਪ ਫਲਦਾ ਹੈਗਾ, ਆਪਾਂ ਨੂੰ ਕਿਤੇ ਵੀ ਇਨਸਾਫ ਨਹੀਂ ਮਿਲਣਾਗਾ, ਵੀ ਮੇਰੇ ਮਦਰ ਦੀ ਡੈਥ ਹੋ ਗਈ। ਉਹ ਇੱਕੋ ਗੱਲ ਕਹਿੰਦੇ ਹੁੰਦੇ ਸੀ ਵੀ ਪੁੱਤ ਤੂੰ ਜਾਨ ਕਿਉਂ ਲਵਾਈ, ਤੇਰੇ ਦੁਸ਼ਮਣ ਤਾਂ ਅੱਜ ਵੀ ਬਾਹਰ ਭੱਜੇ ਫਿਰਦੇ ਹੈਗੇ।
ਮਦਰ ਵੀ ਇਸੇ ਦੇ ਵਿੱਚ ਹੀ ਚਲੇ ਗਏ।
ਹਾਂਜੀ, ਮਦਰ ਵੀ ਬਹੁਤ ਅਪਸੈਟ ਸੀ, ਉਹ ਵੀ ਅਪਸੈਟ ਰਹਿੰਦੇ ਸੀਗੇ, ਮਤਲਬ ਕਿ ਉਹਨਾਂ ਨੂੰ ਸਿਰਫ ਇਹ ਲੱਗਿਆ ਰਹਿੰਦਾ ਸੀ ਵੀ ਵੀ ਆਹ ਹੋ ਕੀ ਗਿਆ। ਮੇਰੇ ਹਸਬੈਂਡ ਦੇ ਪੇਰੈਂਟਸ ਦੀ ਬਹੁਤ ਛੋਟੀ ਉਮਰ ਵਿੱਚ ਡੈਥ ਹੋ ਗਈ ਸੀ। ਬਿਨ ਮਾਂ-ਬਾਪ ਦਾ ਬੱਚਾ ਜਿਹੜਾ ਇਸ ਤਰ੍ਹਾਂ ਪਲਿਆ ਸੀਗਾ ਤੇ ਉਹਦੀ ਜ਼ਿੰਦਗੀ ਇਹਨਾਂ ਨੇ ਕਿਵੇਂ ਲਈ ਹੈ। ਤੇ ਇਹਨਾਂ ਨੂੰ ਪਰਮਾਤਮਾ ਇਸ ਕਚਹਿਰੀ 'ਚ ਤਾਂ ਮੈਂ ਸਿਰਫ ਇਹ ਕਹਿਣਾ ਚਾਹੁੰਦੀ ਹਾਂ ਵੀ ਇਹਨਾਂ ਨੂੰ ਦਸ ਸਾਲਾਂ ਦੀ ਸਜ਼ਾ ਮਿਲੀ, ਪਰ ਪਰਮਾਤਮਾ ਦੀ ਕਚਹਿਰੀ ਵਿੱਚ ਇਹਨਾਂ ਨੇ ਨਾ ਮਾਫ ਕਰਨ ਵਾਲਾ ਪਾਪ ਕੀਤਾ।
ਸਤਿ ਸ਼੍ਰੀ ਅਕਾਲ, rmb television ਦੇਖ ਰਹੇ ਹੋ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਦੋ ਹਜ਼ਾਰ ਗਿਆਰਾਂ ਜੁਲਾਈ ਦਾ ਮਹੀਨਾ, ਜਦੋਂ ਬਠਿੰਡੇ ਦੇ ਵਿੱਚ ਇੱਕ ਠੱਗੀ ਦੀ ਸ਼ੁਰੂਆਤ ਹੁੰਦੀ ਆ, ਉਹ ਠੱਗੀ ਚੱਲਦੀ ਆ ਤੇ ਉਹ ਠੱਗੀ ਕਿਸ ਤਰ੍ਹਾਂ ਦੇ ਨਾਲ ਇੱਕ ਪਰਿਵਾਰ ਨੂੰ ਪੂਰੀ ਤਰ੍ਹਾਂ ਦੇ ਨਾਲ ਬਰਬਾਦ ਕਰ ਦਿੰਦੀ ਆ। ਤੇ ਵਿੱਚ ਲੰਘੀ ਸੱਤ ਅਪ੍ਰੈਲ ਨੂੰ ਜੱਜਮੈਂਟ ਉਸ ਕੇਸ ਦੇ ਵਿੱਚ ਜਿਹੜੀ ਹੈਗੀ ਆ ਆਈ ਆ, ਉਹ ਗੱਲਬਾਤ ਕਰਾਂਗੇ ਕਿਉਂਕਿ ਪੀੜਤ ਪਰਿਵਾਰ ਸਾਡੇ ਨਾਲ ਆ। ਕੀ ਠੱਗੀ ਹੈ, ਕਿਸ ਤਰ੍ਹਾਂ ਦੇ ਨਾਲ ਇਹਨਾਂ ਨੂੰ ਕੀ ਕੀ ਚੀਜ਼ਾਂ ਜਿਹੜੀਆਂ ਨੇ ਉਹ ਝੱਲਣੀਆਂ ਪਈਆਂ, ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਆ rmb television.
ਸਤਿ ਸ਼੍ਰੀ ਅਕਾਲ ਜੀ।
ਕੀ ਸਿਲਸਿਲਾ ਜਿਹੜਾ ਕਿਵੇਂ ਸ਼ੁਰੂ ਹੁੰਦਾ ਦੋ ਹਜ਼ਾਰ ਗਿਆਰਾਂ ਜੁਲਾਈ ਦੇ ਵਿੱਚ, ਉਹ ਸਾਰਾ ਦੱਸਿਓ।
ਦੋ ਹਜ਼ਾਰ ਗਿਆਰਾਂ ਦੇ ਵਿੱਚ ਇੱਕ ਇਹਨਾਂ ਨੇ ਭਗਵਾਨ ਦਾਸ ਟੋਨੀ, ਮੋਨਿਕਾ ਗਰਗ ਤੇ ਹਿੰਮਤ ਸਿੰਘ ਨੇ ਮਿਲ ਕੇ ਇੱਕ ਸਾਜ਼ਿਸ਼ ਰਚੀ, ਜਿਹਦਾ ਮੇਨ ਜਿਹੜਾ ਮਾਸਟਰ ਮਾਈਂਡ ਸੀਗਾ ਹਿੰਮਤ ਸਿੰਘ।
ਜੀ
ਹਿੰਮਤ ਸਿੰਘ ਦੀ ਮੇਰੇ ਹਸਬੈਂਡ ਦੇ ਨਾਲ ਕਾਫੀ ਚੰਗੀ ਦੋਸਤੀ ਸੀ, ਉਹਦਾ ਕਾਫੀ ਸਾਡੇ ਘਰ ਆਉਣਾ ਜਾਣਾ ਸੀ।
ਜੀ
ਉਹਨੇ ਮੇਰੇ ਹਸਬੈਂਡ ਨੂੰ ਇੱਕ ਜਾਲ ਵਿੱਚ ਫਸਾਇਆ। ਮੇਰੇ ਹਸਬੈਂਡ ਬਹੁਤ ਸ਼ਰੀਫ ਆਦਮੀ ਸੀ। ਉਹਨਾਂ ਨੇ ਕਿਹਾ ਵੀ ਜਸਟ ਇੱਕ ਫਾਰਮੈਲਿਟੀ ਜੀ ਜਿਹੜੀ ਹੈਗੀ ਹੈਗੀ, ਦੋ ਕੁ ਮਹੀਨਿਆਂ ਦੀ ਖਾਤਰ ਤੇਰੀ ਰਜਿਸਟਰੀ ਚਾਹੀਦੀ ਹੈਗੀ, ਬੈਂਕ ਦਾ ਸਭ ਕੁਝ ਹੋਇਆ।
ਹੂੰ
ਮੇਰੀ ਜਿਹੜੀ ਮੋਨਿਕਾ ਗਰਗ ਨੇ ਜਿਹੜਾ ਹੈਗਾ ਮੇਰੇ ਜਾਣ ਪਛਾਣ ਦੇ, ਉਹਨਾਂ ਨੇ ਕੋਈ ਲੋਨ ਲੈਣਾ।
ਹੂੰ
ਮੇਰੇ ਹਸਬੈਂਡ ਆਪਦੀ ਰਜਿਸਟਰੀ ਦੇ ਨਹੀਂ ਰਹੇ ਸੀ।
ਦੋਸਤ ਸੀ ਗੂੜੇ, ਦੋਨੋਂ ਦੋਸਤ ਸੀ ਜੀ।
ਹਾਂਜੀ, ਕਾਫੀ ਅੱਛੀ ਉਹਨਾਂ ਦੀ ਆਉਣੀ ਜਾਣੀ ਸੀ ਸਾਡੇ ਘਰ, ਤੇ ਮੇਰੇ ਹਸਬੈਂਡ ਰਜਿਸਟਰੀ ਨਹੀਂ ਦਿੰਦੇ ਸੀ। ਬਟ ਹਰ ਹਿੰਮਤ ਸਿੰਘ ਦੇ ਵਾਰ-ਵਾਰ ਕਹਿਣ 'ਤੇ ਕਿ ਮੇਰੀ ਜ਼ਿੰਮੇਵਾਰੀ ਹੈ, ਜਦੋਂ ਮੈਂ ਬੈਠਾ ਤੈਨੂੰ ਕਾਹਦਾ ਫਿਕਰ ਹੈ, ਤੇ ਮੇਰੇ ਹਸਬੈਂਡ ਨੇ ਜਿਹੜੀ ਆਪਦੀ ਰਜਿਸਟਰੀ ਦੇਤੀ।
ਹੂੰ
ਤੇ
ਪਰਿਵਾਰ ਵੱਲੋਂ ਨਹੀਂ ਰੋਕਿਆ ਗਿਆ ਉਸ ਵੇਲੇ? ਪਰਿਵਾਰ ਵੱਲੋਂ ਨਹੀਂ ਰੋਕਿਆ ਗਿਆ ਵੀ?
ਨਹੀਂ, ਅਸੀਂ ਸੋਚਿਆ ਵੀ ਚਲੋ ਦੋਸਤੀ ਹੈ, ਇੰਨਾ ਨਹੀਂ ਪਤਾ ਸੀਗਾ ਵੀ ਕੋਈ ਬੰਦਾ ਇੱਥੋਂ ਤੱਕ ਵੀ ਕੋਈ ਜਿੱਥੇ ਤੁਹਾਡੇ ਨਾਲ ਤੀਹ ਬੱਤੀ ਸਾਲ ਪੁਰਾਣੀ ਜਾਣ ਪਛਾਣ ਹੋਵੇ, ਤੁਹਾਡੇ ਘਰ ਆਉਣੀ ਜਾਣੀ ਹੋਵੇ, ਕੋਈ ਬੰਦਾ ਤੁਹਾਡੇ ਨਾਲ ਇਸ ਤਰ੍ਹਾਂ ਦੀ ਸਾਜ਼ਿਸ਼ ਰਚ ਸਕਦਾ ਹੈਗਾ।
ਹੂੰ ਹੂੰ
ਉਹਨਾਂ ਨੇ ਸਾਡੀ ਰਜਿਸਟਰੀ ਜਾ ਕੇ ਬੈਂਕ ਦੇ ਵਿੱਚ ਪਲੱਜ ਕਰਵਾਤੀ।
ਜੀ
ਬੈਂਕ ਆਫੀਸਰਸ ਖੁਦ ਨਾਲ ਰਲੇ ਹੋਏ ਸੀਗੇ।
ਹੂੰ
ਇਹ ਸਿਰਫ ਲੋਨ ਨਹੀਂ ਸੀਗਾ, ਇੱਕ ਸੱਚ ਸੋਚੀ ਸਮਝੀ ਸਾਜ਼ਿਸ਼ ਸੀ, ਇੱਕ ਬਹੁਤ ਵੱਡੀ ਠੱਗੀ ਸੀਗੀ।
ਕਿੰਨਾ ਲੋਨ ਲਿਆ ਜਾਂਦਾ ਹੈ?
ਇਹਨਾਂ ਨੇ ਮੋਨਿਕਾ ਗਰਗ ਦੇ ਨਾਂ 'ਤੇ ਇੱਕ ਕਰੋੜ ਪੰਤਾਲੀ ਲੱਖ ਦਾ ਲੋਨ ਲਿਆ ਦੋ ਹਜ਼ਾਰ ਗਿਆਰਾਂ ਜੁਲਾਈ ਦੇ ਵਿੱਚ।
ਓਕੇ।
ਉਹਦੇ ਵਿੱਚ ਜਿਹੜੇ ਮੈਨੇਜਰ ਸੀਗੇ ਸੁਰਿੰਦਰ ਸਿੰਘ ਸਿੱਧੂ ਮੈਨੇਜਰ, ਸੋਹਣ ਸਿੰਘ ਕਾਲੜਾ ਜਿਹੜੇ ਸੀਗੇ ਜ਼ੋਨਲ ਮੈਨੇਜਰ ਸੀਗੇ, ਤੇ ਮੋਨਿਕਾ ਗਰਗ, ਭਗਵਾਨ ਦਾਸ ਤੇ ਹਿੰਮਤ ਸਿੰਘ, ਇਹਨਾਂ ਨੇ ਸਾਰਿਆਂ ਨੇ ਮਿਲ ਕੇ ਜਿਹੜਾ ਹੈਗਾ ਇੱਕ ਕਰੋੜ ਪੰਤਾਲੀ ਲੱਖ ਦਾ ਲੋਨ ਲੈ ਲਿਆ।
ਹੂੰ ਹੂੰ ਜੀ
ਪਰ ਮੇਰੇ ਹਸਬੈਂਡ ਨੂੰ ਪਤਾ ਹੀ ਨਹੀਂ ਸੀਗਾ ਵੀ ਐਡਾ ਵੱਡਾ ਲੋਨ ਹੈਗਾ ਗਾ।
ਹੂੰ ਹੂੰ
ਬੈਂਕ ਨੇ ਖਾਲੀ ਪੇਪਰਸ 'ਤੇ ਮੇਰੇ ਹਸਬੈਂਡ ਤੋਂ ਸਾਈਨ ਕਰਾ ਲਏ ਵੀ ਜੀ ਇੱਕ ਫਾਰਮੈਲਿਟੀ ਹੈ।
ਇਹ ਨਹੀਂ ਦੱਸਿਆ ਗਿਆ ਉਹ ਦੋਸਤ ਵੱਲੋਂ, ਇਹ ਨਹੀਂ ਦੱਸਿਆ ਗਿਆ ਕਿ ਲੋਨ ਕਿੰਨਾ ਲੈਣਾ ਹੈ?
ਨਹੀਂ ਨਹੀਂ ਨਹੀਂ, ਮੇਰੇ ਹਸਬੈਂਡ ਨੂੰ ਪਤਾ ਹੀ ਨਹੀਂ ਸੀ ਐਡਾ ਵੱਡਾ। ਉਹਨੇ ਤਾਂ ਕਿਹਾ ਸੀ ਥੋੜ੍ਹੇ ਜਿਹੇ ਪੈਸਿਆਂ ਦੀ ਲੋੜ ਹੈਗੀ ਹੈਗੀ, ਜਸਟ ਇੱਕ ਜਿਹੜੀ ਤੇਰੀ ਗਵਾਹੀ ਜੀ ਪਵਾਉਣੀ ਹੈ, ਇੱਕ ਫਾਰਮੈਲਿਟੀ ਕਰਨੀ ਹੈ, ਤੇਰੀ ਰਜਿਸਟਰੀ ਫਾਰਮੈਲਿਟੀ ਲਈ ਚਾਹੀਦੀ ਹੈਗੀ ਹੈਗੀ, ਤੂੰ ਫੋਟੋ ਖਿਚਾ ਲੈ ਇੱਥੇ ਜਿਹੜਾ ਸੀ, ਕਿਉਂਕਿ ਜ਼ਿੰਦਗੀ 'ਚ ਅਸੀਂ ਖੁਦ ਕਦੇ ਲੋਨ ਨਹੀਂ ਲਿਆ ਹੈਗਾ।
ਹੂੰ ਜੀ ਹੂੰ
ਤੇ ਉਹ ਸਾਨੂੰ ਮਤਲਬ ਕਿ ਇੱਕ ਜਾਲਸਾਜ਼ੀ ਵਿੱਚ ਲੈ ਕੇ, ਇੱਕ ਗੁੱਡ ਫੇਥ 'ਚ ਲੈ ਕੇ, ਆਪਾਂ ਕਹਿੰਦੇ ਫਿਰ ਵੀ ਦੋਸਤੀ ਦੇ ਵਿੱਚ ਬੰਦਾ ਇੰਨਾ ਆਪਾਂ ਕਦੇ ਨਹੀਂ ਸੋਚ ਸਕਦੇ ਵੀ ਸਾਡਾ ਕੋਈ ਦੋਸਤ ਐਡੀ ਵੱਡੀ ਰਚਨਾ ਰਚ ਸਕਦਾ, ਵੀ ਐਡੀ ਵੱਡੀ ਸਾਜ਼ਿਸ਼ ਰਚ ਕੇ ਵੀ ਤੁਹਾਨੂੰ ਕਰੋੜਾਂ ਦੇ ਵਿੱਚ ਫਸਾ ਸਕਦਾ ਹੈਗਾ।
ਹੂੰ ਹੂੰ ਠੀਕ ਆ, ਲੋਨ ਲਿਆ ਜਾਂਦਾ, ਫਿਰ ਉਸ ਤੋਂ ਬਾਅਦ ਉਹ ਲੋਨ ਲੈ ਲੈਂਦੇ, ਉਸ ਤੋਂ ਬਾਅਦ ਫਿਰ?
ਤੇ ਉਹਨਾਂ ਨੇ ਸਾਨੂੰ ਨਹੀਂ ਪਤਾ ਸੀ ਇਸ ਗੱਲ। ਲੋਨ ਲੈ ਕੇ ਸਾਨੂੰ ਨਹੀਂ ਪਤਾ ਸੀ ਵੀ ਕੋਈ ਲੋਨ ਸੈਂਕਸ਼ਨ ਹੋ ਗਿਆ।
ਹੂੰ
ਇਹਨਾਂ ਨੇ ਆਪਸ ਦੇ ਵਿੱਚ, ਉਹ ਤਾਂ ਜਦੋਂ ਮੇਰੇ ਹਸਬੈਂਡ ਦੀ ਡੈਥ ਤੋਂ ਬਾਅਦ ਅਸੀਂ ਸਾਰਾ ਰਿਕਾਰਡ ਵਗੈਰਾ ਕਢਾਇਆ, ਫਿਰ ਸਾਨੂੰ ਪਤਾ ਲੱਗਿਆ ਵੀ ਇਹ ਸਾਰੇ ਪੈਸੇ ਹੋਇਆ ਕੀ ਹੈਗਾ ਇਹਦੇ ਵਿੱਚ, ਕਿਸ ਤਰ੍ਹਾਂ ਜਿਹੜੀ ਜਿਹੜੀਆਂ ਬੈਂਕ ਦੀਆਂ ਸਟੇਟਮੈਂਟਸ ਵਗੈਰਾ ਨਿਕਲੀਆਂ ਆਈਆਂ।
ਹੂੰ ਹੂੰ
ਸਾਨੂੰ ਪਤਾ ਲੱਗਿਆ ਕਿ ਜਿਹੜੀ ਜਿੱਦਣ ਅਠਾਈ ਜੁਲਾਈ ਨੂੰ ਲੋਨ ਹੋਇਆ, ਜਸਟ ਨੈਕਸਟ ਡੇ ਹਿੰਮਤ ਸਿੰਘ ਦੇ ਖਾਤੇ ਵਿੱਚ ਪੰਦਰਾਂ ਲੱਖ ਰੁਪਏ, ਉਹਦੀ ਬਾਈਆ ਫਾਈਨੈਂਸ ਕੰਪਨੀ ਹੈ, ਉਹਦੇ ਵਿੱਚ ਪੰਦਰਾਂ ਲੱਖ ਟ੍ਰਾਂਸਫਰ ਹੋ ਗਏ।
ਓਕੇ।
ਜਿਹੜਾ ਪਹਿਲਾ ਗੈਰੈਂਟਰ ਸੀ ਰਾਜਕੁਮਾਰ, ਕਿੱਕਰ ਬਾਜ਼ਾਰ ਦੇ ਵਿੱਚ ਰਾਜ ਸੰਸ ਉਹਨਾਂ ਦਾ ਕਾਫੀ ਵੱਡਾ ਸ਼ੋਰੂਮ ਹੈਗਾ, ਉਹਨਾਂ ਦਾ ਰਾਜ ਟਰੇਡਰਸ ਉਹਨਾਂ ਦੀ ਕੋਈ ਕੰਪਨੀ ਹੈ, ਉਹਦੇ ਵਿੱਚ ਪਹਿਲਾਂ ਅਗਸਤ ਚਾਰ ਨੂੰ, ਸ਼ਾਇਦ ਅਗਸਤ ਦਾ ਮਹੀਨਾ ਸੀਗਾ, ਅਰਾਊਂਡ ਵਨ ਵੀਕ ਬਾਅਦ ਉਨੱਤੀ ਜੁਲਾਈ ਨੂੰ ਲੋਨ ਹੋਇਆ, ਅਠਾਈ ਜੁਲਾਈ ਨੂੰ ਇਹ ਡੇਟ ਹੈਗੀ ਹੈ। ਚਾਰ ਅਗਸਤ ਨੂੰ ਚਲਾ ਗਿਆ ਪੰਜ ਲੱਖ ਰੁਪਇਆ, ਫਿਰ ਹਫ਼ਤੇ ਕੁ ਬਾਅਦ ਉਹਦੇ ਵਿੱਚ ਅੱਠ ਲੱਖ ਰੁਪਇਆ ਚਲਾ ਗਿਆ। ਉਹ ਗੈਰੈਂਟਰ ਨੂੰ ਤੇਰਾਂ ਲੱਖ ਰੁਪਇਆ ਮਿਲ ਗਿਆ ਉਸ ਲੋਨ ਦੇ ਵਿੱਚ। ਸੀਮੈਂਟ ਦੇ ਬਿਜ਼ਨਸ ਲਈ ਇਹਨਾਂ ਨੇ ਲੋਨ ਲਿਆ। ਸੀਮੈਂਟ ਦੇ ਬਿਜ਼ਨਸ ਵਿੱਚ ਇਹਨਾਂ ਨੇ ਕੋਈ ਇਨਵੈਸਟਮੈਂਟ ਨਹੀਂ ਕੀਤੀ, ਸਾਰੇ ਪੈਸੇ ਆਪਸ ਵਿੱਚ ਵੰਡ ਲਏ। ਜੁਲਾਈ ਤੋਂ ਲੈ ਕੇ ਅਕਤੂਬਰ ਦੋ ਹਜ਼ਾਰ ਗਿਆਰਾਂ ਤੱਕ ਇਹਨਾਂ ਨੇ ਸਾਰਾ ਪੈਸਾ ਕਢਵਾ ਲਿਆ, ਕੈਸ਼ ਤੇ ਮੈਕਸਿਮਮ ਟ੍ਰਾਂਜੈਕਸ਼ਨਸ ਇੱਧਰ ਉੱਧਰ ਕਰਤੀਆਂ, ਕੋਈ ਪੈਸਾ ਸੀਮੈਂਟ ਦੇ ਵਿੱਚ ਨਹੀਂ ਗਿਆ। ਆਪਦੇ ਨਿੱਜੀ ਜਿਹੜੇ ਸੀਗੇ ਦੇਣ ਲੈਣ ਸੀਗਾ, ਜੋ ਵੀ ਆਪਦੇ ਜਿਹੜੀਆਂ ਜ਼ਰੂਰਤਾਂ ਸੀ ਉਹਨਾਂ ਨੂੰ ਪੂਰੀਆਂ ਕਰਨ ਲਈ।
ਉਦੋਂ ਤੱਕ ਤੁਹਾਡੇ ਪਰਿਵਾਰ ਨੂੰ ਕੁਝ ਵੀ ਨਹੀਂ ਪਤਾ ਸੀ?
ਨਹੀਂ, ਸਾਡੇ ਪਰਿਵਾਰ ਨੂੰ ਨਹੀਂ ਪਤਾ ਸੀ। ਸਾਡੇ ਪਰਿਵਾਰ ਨੂੰ ਬਾਅਦ ਵਿੱਚ ਪਤਾ ਲੱਗਿਆ, ਕਾਫੀ ਦੇਰ ਬਾਅਦ। ਉਹ ਵੀ ਬੈਂਕ ਮੈਨੇਜਰ ਵੱਲੋਂ ਦੱਸਿਆ ਗਿਆ ਵੀ ਤੁਹਾਡੇ ਤੁਹਾਨੂੰ ਪਤਾ ਵੀ ਤੁਹਾਡੇ ਤੇ ਐਡਾ ਵੱਡਾ ਲੋਨ ਹੈਗਾ ਗਾ, ਵੀ ਇਹ ਚੀਜ਼ ਜਿਹੜੀ ਹੈਗੀ ਹੈਗੀ। ਜਦੋਂ ਸਾਨੂੰ ਕੋਈ ਨੋਟਿਸ ਨੋਟਿਸ ਆਉਣੇ ਸ਼ੁਰੂ ਹੋ ਗਏ ਘਰ, ਫਿਰ ਸਾਨੂੰ ਮੇਰੇ ਹਸਬੈਂਡ ਦੀ ਫਿਰ ਸਾਡੀ ਭਾਜੜ ਪਈ, ਫਿਰ ਅਸੀਂ ਬੈਂਕ ਦੇ ਪਿੱਛੇ ਜਾਣਾ ਸ਼ੁਰੂ ਕੀਤਾ। ਇਹਨਾਂ ਲੋਕਾਂ ਦੀਆਂ ਬਹੁਤ ਮਿੰਨਤਾਂ ਕੀਤੀਆਂ, ਪੰਚਾਇਤਾਂ ਕੀਤੀਆਂ ਵੀ ਤੁਸੀਂ ਸਾਨੂੰ ਸਾਨੂੰ ਨਾ ਮਾਰੋ, ਸਾਡੇ ਪੈਸੇ ਭਰ ਦਿਓ। ਫਿਰ ਇਹਨਾਂ ਨੇ ਸਾਨੂੰ ਦੋ ਚੈੱਕ ਦਿੱਤੇ, ਅਸੀਂ ਉਹ ਚੈੱਕ ਲਗਾਤੇ ਤੇ ਔਕਸ਼ਨ ਤੋਂ ਅਰਾਊਂਡ ਪੰਦਰਾਂ ਵੀਹ ਦਿਨ ਪਹਿਲਾਂ ਇਹਨਾਂ ਨੇ ਸਾਨੂੰ ਚੈੱਕ ਦਿੱਤੇ। ਜਦੋਂ ਅਸੀਂ ਉਹ ਚੈੱਕ ਲਗਾਏ, ਉਹ ਵੀ ਬਾਊਂਸ ਹੋ ਗਏ। ਜਦੋਂ ਅਸੀਂ ਜਾਂਦੇ ਸੀ, ਮੇਰੇ ਹਸਬੈਂਡ ਨੂੰ ਬਹੁਤ ਬੇਇੱਜ਼ਤੀ ਕਰਦੇ ਸੀ, ਉਹਨਾਂ ਨੂੰ ਹਿਊਮਲੀਏਟ ਕਰਦੇ ਸੀ। ਉਹਨਾਂ ਨੂੰ ਕਹਿੰਦੇ ਸੀ ਕਿ ਜੇ ਦੁਬਾਰਾ ਪੈਸੇ ਮੰਗਣ ਆਇਆ ਤਾਂ ਤੇਰੇ ਪਰਿਵਾਰ ਦਾ ਬਹੁਤ ਵੱਡਾ ਨੁਕਸਾਨ ਕਰਾਂਗੇ। ਇੱਕ ਬੰਦਾ ਐਡੇ ਵੱਡੇ ਟਰੋਮੇ 'ਚ ਆ, ਦੇਖੋ ਕਰੋੜਾਂ ਰੁਪਇਆ ਕਿਸੇ ਬੰਦੇ ਨੂੰ ਜ਼ਿੰਦਗੀ 'ਚ ਉਹਨੇ ਰੁਪਿਆ ਨਾ ਚੱਕਿਆ ਹੋਵੇ। ਇੱਕ ਅਸੀਂ ਸਿੰਪਲ ਫੈਮਿਲੀ, ਇੱਕ ਮਿਡਲ ਕਲਾਸ ਫੈਮਿਲੀ ਹੈ। ਅਸੀਂ ਆਪਦੇ ਮਤਲਬ ਕਿ ਜਿੰਨਾ ਵੀ ਹੈ, ਮੈਂ ਇੱਕ ਜੋਬ ਕਰਦੀ ਹਾਂ, ਅਸੀਂ ਆਪਦੇ ਘਰ ਨੂੰ ਬਹੁਤ ਧਿਆਨ ਨਾਲ ਵਧੀਆ ਤਰੀਕੇ ਨਾਲ ਚਲਾ ਰਹੇ ਸੀ। ਸਾਡਾ ਆਪਸ ਵਿੱਚ ਤਿੰਨ ਮੈਂਬਰ ਸੀ ਅਸੀਂ। ਇਹਨਾਂ ਨੇ ਮਤਲਬ ਕਿ ਸਾਡੇ ਘਰ ਨੂੰ, ਕਿਉਂਕਿ ਇਹ ਲੋਕਾਂ ਦੇ ਤਕੜੇ ਬਿਜ਼ਨਸ ਹੈਗੇ ਹੈਗੇ, ਸਾਨੂੰ ਕੁਛ ਮੇਰੇ ਹਸਬੈਂਡ ਨੂੰ ਕੁਛ ਨਹੀਂ ਪਤਾ ਸੀ ਵੀ ਇਹ ਇਹਦਾ ਹਿੰਮਤ ਸਿੰਘ ਦਾ ਬੈਕਗਰਾਊਂਡ ਇਹ ਹੈ। ਆਪਾਂ ਇੱਕ ਚਲੋ ਦੋਸਤੀ ਹੁੰਦੀ ਹੈ, ਆਪਣੀ ਆਉਣ ਜਾਣ ਹੁੰਦੀ ਹੈ, ਆਪਾਂ ਇੱਕ ਸੱਚੇ ਮਨ ਦੇ ਨਾਲ, ਕਿਉਂਕਿ ਉਹ ਬੰਦੇ ਬਿਲਕੁਲ ਸਾਫ਼ ਸੁਥਰੇ, ਮਤਲਬ ਕਿ ਹੀ ਵਾਸ ਜਸਟ ਮਤਲਬ ਕਿ ਉਹ ਇੱਕ ਰੱਬ ਦਾ ਰੂਪ, ਇੱਕ ਇਹੋ ਜਿਹੀ ਨੇਕ ਰੂਹ ਸੀ ਮੇਰੇ ਹਸਬੈਂਡ, ਤਾਂ ਹੀ ਇਹਨਾਂ ਨੇ ਸੋਚ ਸਮਝ ਕੇ ਉਹਨਾਂ ਨੂੰ ਸ਼ਿਕਾਰ ਬਣਾਇਆ ਇਸ ਸਾਜ਼ਿਸ਼ ਦਾ।
ਕਿਸ ਤਰ੍ਹਾਂ ਦੇ ਨਾਲ ਚੱਲਦਾ ਰਿਹਾ ਫਿਰ ਉਸ ਤੋਂ ਬਾਅਦ, ਜਿਵੇਂ ਤੁਹਾਡੇ ਉਹ ਕਦਮ ਕਿ- ਕਿਵੇਂ ਚੁੱਕਣਾ ਪਿਆ ਤੁਹਾਡੇ ਹਸਬੈਂਡ ਨੂੰ?
ਮੇਰੇ ਹਸਬੈਂਡ ਨੂੰ ਜਦੋਂ ਅਸੀਂ ਇਹਨਾਂ ਕੋਲੇ ਜਾਂਦੇ ਸੀਗੇ, ਜਦੋਂ ਚੈੱਕ ਦੇ ਤੇ ਉਹ ਚੈੱਕ ਬਾਊਂਸ ਹੋ ਗਏ, ਮੇਰੇ ਹਸਬੈਂਡ ਬਹੁਤ ਅਪਸੈਟ ਸੀ ਵੀ ਇਹ ਨਹੀਂ ਪੈਸੇ ਭਰਦੇ। ਫਿਰ ਅਸੀਂ ਪੰਚਾਇਤਾਂ, ਮੈਂ ਖੁਦ ਜਾਂਦੀ ਰਹੀ ਹਾਂ, ਮੈਂ ਇਹਨਾਂ ਦੇ ਘਰ ਜਾਂਦੀ ਸੀ, ਅਸੀਂ ਬੜੇ ਸਾਡੇ ਰਿਸ਼ਤੇਦਾਰ ਵੀ ਜਾਂਦੇ ਸੀ, ਪੰਚਾਇਤਾਂ ਕਰਦੇ ਸੀਗੇ। ਬਟ ਇਹ ਸਾਨੂੰ ਇੰਨਾ ਕੁ ਜ਼ਿਆਦਾ, ਕਈ ਵਾਰੀ ਮੈਂ ਤੇ ਮੇਰੇ ਹਸਬੈਂਡ ਚਲੇ ਗਏ, ਸਾਨੂੰ ਇੰਨੀ ਬੇਇੱਜ਼ਤੀ ਕਰਦੇ ਸੀ ਵੀ ਜੇ ਦੁਬਾਰਾ ਆਇਆ ਤਾਂ ਤੂੰ ਦੇਖੀ ਤੇਰੇ ਪਰਿਵਾਰ ਦਾ ਨੁਕਸਾਨ ਕਰ ਦਾਂਗੇ ਅਸੀਂ ਤਾਂ ਜਿਹੜਾ ਕੁਝ ਕਰਨਾ ਸੀ, ਠੱਗੀ ਮਾਰਨੀ ਸੀ ਮਾਰ ਲਈ, ਅੱਜ ਮਾਰਦਾ ਕਿ ਕੱਲ੍ਹ ਨੂੰ ਮਾਰ ਦਾਂਗਾ, ਜਿੱਥੇ ਮਰਦਾ ਜੋ ਮਰਜ਼ੀ ਕਰ। ਜਿਹੜਾ ਉਹਨਾਂ ਨੂੰ ਇੰਨਾ ਜ਼ਿਆਦਾ ਮੈਂਟਲ ਸਟ੍ਰੈਸ, ਫਿਰ ਉਹ ਇਹੀ ਸੋਚੀ ਰਹਿੰਦੇ ਸੀ ਵੀ ਇੰਨਾ ਵੱਡਾ ਮੇਰੀ ਪ੍ਰਾਪਰਟੀ ਚਲੀ ਗਈ, ਮੇਰੇ ਬੱਚੇ ਦਾ ਐਡਾ ਵੱਡਾ ਨੁਕਸਾਨ ਹੋ ਗਿਆ। ਦੇਖੋ, ਜੇ ਕਿਸੇ ਬੰਦੇ ਨੂੰ ਪਤਾ ਵੀ ਹੋਵੇ ਪਹਿਲਾਂ ਵੀ ਲੋਨ ਐਡਾ ਵੱਡਾ ਉਹ ਗਰੰਟੀ ਪਾ ਰਿਹਾ, ਲੋਨ ਦੇ ਲੈ ਰਿਹਾ ਕੋਈ, ਤੁਸੀਂ ਮੈਂਟਲੀ ਪ੍ਰਿਪੇਅਰਡ ਹੁੰਦੇ ਹੋ। ਜਿਹੜੀ ਚੀਜ਼ ਬਾਰੇ ਤੁਹਾਨੂੰ ਪਤਾ ਹੀ ਹੈ ਨਹੀਂਗਾ, ਇੱਕਦਮ ਤੁਹਾਨੂੰ ਜਦੋਂ ਪਤਾ ਲੱਗਦਾ ਕਿੱਡਾ ਵੱਡਾ ਸ਼ੌਕ ਹੋਊਗਾ ਤੁਹਾਡੇ ਲਈ। ਕਿੱਡਾ ਅੱਜ ਦੇ ਦੌਰ ਵਿੱਚ ਵੀ ਡੇਢ ਕਰੋੜ ਰੁਪਇਆ ਬਹੁਤ ਵੱਡੀ ਅਮਾਊਂਟ ਹੈ, ਤੇ ਅੱਜ ਤੋਂ ਚੌਦਾਂ ਸਾਲ ਪਹਿਲਾਂ ਤੁਸੀਂ ਦੇਖੋ ਵੀ ਡੇਢ ਕਰੋੜ ਦੀ ਵੈਲਿਊ ਕਿੰਨੀ ਹੈ। ਇੱਕ ਕਰੋੜ ਪੰਤਾਲੀ ਲੱਖ ਦਾ ਲੋਨ ਲਿਆ, ਅਗਲੇ ਮੈਨੇਜਰ ਨੇ ਆ ਕੇ ਦਸ ਲੱਖ ਦਾ ਓਵਰਡਰਾਫਟ ਕਰਤਾ, ਬੰਦੇ ਕਿਸ਼ਤ ਨਹੀਂ ਭਰ ਰਹੇ, ਮਤਲਬ ਮੈਨੇਜਰ ਉੱਪਰੋਂ ਆ ਕੇ ਹੋਰ ਲੋਨ ਦੇ ਰਹੇ ਹੈਗੇ, ਕਾਰ ਦਾ ਲੋਨ ਦੇ ਰਹੇ ਹੈਗੇ। ਇਹਨਾਂ ਨੇ ਕੁਝ ਭਰਿਆ ਹੀ ਨਹੀਂ ਹੈਗਾ, ਕਿਉਂਕਿ ਉਹ ਤਾਂ ਲੋਨ ਲੈ ਕੇ ਆਰਾਮ ਨਾਲ ਆਪਦੇ ਘਰਾਂ ਵਿੱਚ ਬੈਠ ਗਏ, ਆਪਦੀ ਜ਼ਿੰਦਗੀ ਨੂੰ ਮਤਲਬ ਕਿ ਬੜੀ ਆਰਾਮ ਨਾਲ ਬਤੀਤ ਕਰ ਰਹੇ ਆ। ਅਸੀਂ ਪੰਚਾਇਤਾਂ ਕੀਤੀਆਂ, ਬਹੁਤ ਕੁਝ ਕੀਤੀਆਂ, ਅਖੀਰ ਨੂੰ ਇਹਨਾਂ ਨੇ ਸਾਡੀ ਕੋਈ ਗੱਲ ਨਹੀਂ ਸੁਣੀਗੀ ਅਤੇ ਬਾਰਾਂ ਅਪ੍ਰੈਲ ਦੋ ਹਜ਼ਾਰ ਤੇਰ੍ਹਾਂ ਨੂੰ ਸਾਡੀ ਪ੍ਰੋਪਰਟੀ ਜਿਹੜੀ ਦੋ ਕਰੋੜ ਦੀ ਸੀ ਮਾਰਕੀਟ ਵੈਲਿਊ, ਇੱਕ ਕਰੋੜ ਇੱਕ ਲੱਖ ਦੇ ਵਿੱਚ ਆਕਸ਼ਨ ਹੋ ਗਈ। ਅਤੇ ਮੇਰੇ ਹਸਬੈਂਡ ਨੇ ਇੰਨੀ ਹਿਊਮਿਲੀਏਸ਼ਨ ਇਸ ਚੀਜ਼ ਦੀ, ਮਤਲਬ ਕਿ ਕਿੱਡਾ ਵੱਡਾ ਮੈਂਟਲ ਟਰੋਮਾ ਹੈ, ਫਾਈਨੈਂਸ਼ੀਅਲ ਲੋਸ, ਚੀਟਿੰਗ ਤੁਸੀਂ ਹੈਗੇ ਕਿ ਐਡਾ ਮੈਂਟਲ ਕੋਲੈਪਸ, ਇੰਨਾ ਉਹਨਾਂ ਨੂੰ ਮਾਨਸਿਕ ਤੌਰ 'ਤੇ ਪਰੇਸ਼ਾਨ ਕਰ ਦਿੱਤਾ ਕਿ ਇੱਕ ਮਈ ਦੋ ਹਜ਼ਾਰ ਤੇਰ੍ਹਾਂ ਨੂੰ ਉਹਨਾਂ ਨੇ ਆਪਣੀ ਜ਼ਿੰਦਗੀ ਨੂੰ ਖਤਮ ਕਰਤਾ। ਇਹ ਤੋਂ ਬਾਅਦ ਜਦੋਂ ਬੈਂਕ ਦੀ ਸਾਡੀ ਪ੍ਰੋਪਰਟੀ ਆਕਸ਼ਨ ਹੋ ਗਈ, ਬੈਂਕ ਨੇ ਫਿਰ ਮੇਰੇ ਹਸਬੈਂਡ ਨੂੰ ਕਿਹਾ, ਕਹਿੰਦੇ ਫਿਰ ਵੀ ਤੇਰਾ ਕਿਹੜਾ ਖਹਿੜਾ ਛੱਡ ਦਾਂਗੇ, ਅਗਲਾ ਪੈਸਾ ਵੀ ਤੇਥੋਂ ਹੀ ਲੈਣਾ ਅਸੀਂ। ਇਹ ਚੀਜ਼ ਨੇ ਵੀ ਉਹਨਾਂ ਦੇ ਦਿਮਾਗ ਦੇ ਉੱਪਰ ਬਹੁਤ ਵੱਡਾ ਜਿਹੜਾ ਅਸਰ ਕੀਤਾ।
ਇਹ ਵੀ ਗਿਆ। ਹੂੰ
ਇੱਕ ਤਾਂ ਉਹਨਾਂ ਦੇ, ਕਿਉਂਕਿ ਇਹ ਲੋਕ ਸਭ ਮਿਲੇ ਸੀਗੇ ਇੱਕ ਦੂਜੇ ਨਾਲ, ਇਹ ਸਭ ਇਹਨਾਂ ਦੀ ਮਿਲੀ ਭੁਗਤ ਸੀਗੀ। ਇਹਨਾਂ ਨੇ ਤਾਂ ਠੱਗੀ ਮਾਰਨੀ ਸੀ, ਮਾਰ ਲਈ, ਇਹ ਤਾਂ ਠੱਗੀ ਮਾਰ ਕੇ ਚਲੇ ਗਏ, ਫਸਾ ਗਏ ਇਹ ਸਾਨੂੰ।
ਹੂੰ
ਮੈਂ ਅਤੇ ਮੇਰੇ ਹਸਬੈਂਡ ਸੁਬਾਹ ਹੀ ਚਲੇ ਜਾਂਦੇ, ਨਿਕਲ ਜਾਂਦੇ, ਅਸੀਂ ਆਪਦੀ ਕੋਈ ਅਸੀਂ ਕੁਛ ਰੋਟੀ ਨਾ ਖਾਂਦੇ, ਬਾਥਰੂਮ ਚੱਪਲਾਂ ਦੇ ਵਿੱਚ ਅਸੀਂ ਨਾ ਨਹਾਉਂਦੇ, ਅਸੀਂ ਇਹਨਾਂ ਦੀਆਂ ਮਿੰਨਤਾਂ ਕੱਢਦੇ ਫਿਰਦੇ ਸੀ, ਸਾਡੇ ਪੈਸੇ ਭਰ ਦਿਓ, ਸਾਡੇ ਪੈਸੇ ਭਰ ਦਿਓ। ਪਰ ਇਹਨਾਂ ਨੇ ਸਾਡੀ ਕੋਈ ਗੱਲ ਨਹੀਂ ਸੁਣੀ ਅਤੇ ਸਾਡੀ ਪ੍ਰੋਪਰਟੀ ਆਕਸ਼ਨ ਕਰਾ ਕੇ ਮੇਰੇ ਹਸਬੈਂਡ ਨੂੰ ਮਾਰਤਾ।
ਤੁਹਾਡੇ ਹਸਬੈਂਡ ਵੀ ਇਸੇ ਟਰੋਮੇ 'ਚ ਚਲੇ ਗਏ?
ਐਸੇ ਟਰੋਮੇ 'ਚ ਚਲੇ ਗਏ ਉਹ।
ਕੋਈ ਗੱਲਾਂ ਬਾਤਾਂ ਕਰਦੇ ਰਹਿੰਦੇ ਸੀ ਵੀ ਇਹ ਦੁੱਖ ਇਹ ਝੱਲਿਆ ਹੋਣਾ ਤੁਸੀਂ ਵੀ ਨਾਲ ਹੀ ਉਹ ਗੱਲਾਂ?
ਹਾਂ, ਬਿਲਕੁਲ ਚੱਲਿਆ ਸੀਗਾ, ਬਹੁਤ ਅਪਸੈਟ ਸੀਗੇ ਅਸੀਂ, ਬਹੁਤ ਅਪਸੈਟ ਸੀ, ਕਿਉਂਕਿ ਮੈਂ ਖੁਦ ਜਾਂਦੀ ਸੀ ਉਹਨਾਂ ਦੇ ਨਾਲ, ਹਰ ਪੰਚਾਇਤ ਦੇ ਵਿੱਚ ਜਾਂਦੀ ਸੀ, ਇਹਨਾਂ ਦੀ ਮਿੰਨਤਾਂ ਕੱਢਦੀ ਸੀਗੀ, ਭਗਵਾਨ ਦਾਸ ਦੇ ਘਰ ਜਾਂਦੀ ਸੀ, ਹਿੰਮਤ ਸਿੰਘ ਦੇ ਘਰ ਜਾਂਦੀ ਸੀ ਵੀ ਤੂੰ ਕਰਾਇਆ ਸਾਰਾ ਕੁਛ, ਤੂੰ ਸਾਡੇ ਪੈਸੇ ਭਰਵਾ, ਸਾਨੂੰ ਨਹੀਂ ਪਤਾ ਸੀ ਵੀ ਏਡੀ ਵੱਡੀ ਤੁਸੀਂ ਜਾਲ ਜਾਲਸਾਜੀ ਕਰ ਲਈ ਸਾਡੇ ਨਾਲ, ਵੀ ਇਹ ਸਾਡੇ ਏਡੀ ਕਪੈਸਿਟੀ ਹੈ ਨਹੀਂ ਵੀ ਅਸੀਂ ਕਰੋੜਾਂ ਰੁਪਏ ਦਾ ਅਸੀਂ ਘਾਟਾ ਝੱਲ ਲਈਏ।
ਹੂੰ ਤੁਹਾਡੇ ਹਸਬੈਂਡ ਸੁਸਾਈਡ ਕਰਦੇ ਨੇ?
ਮੇਰੇ ਹਸਬੈਂਡ ਨੇ ਸੁਸਾਈਡ ਕਰ ਲਿਆ ਸੀਗਾ ਇੱਕ ਮਈ ਦੋ ਹਜ਼ਾਰ ਤੇਰ੍ਹਾਂ ਨੂੰ।
ਘਰ ਦੇ ਵਿੱਚ ਹੀ?
ਘਰ ਦੇ ਵਿੱਚ ਹੀ ਕੀਤਾ ਸੀ ਜੀ, ਅਸੀਂ ਕਾਲਜ ਗਏ ਹੋਏ ਸੀ, ਪਿੱਛੋਂ ਉਹਨਾਂ ਨੇ ਸੁਸਾਈਡ ਕਰ ਲਿਆ। ਫਿਰ ਉਹ ਸੁਸਾਈਡ ਨੋਟ ਲਿਖ ਕੇ ਗਏ, ਸਭ ਕੁਛ ਇਹਨਾਂ ਬਾਰੇ ਲਿਖ ਕੇ ਗਏ ਵੀ ਮੈਨੂੰ ਬਿਨਾਂ ਦੱਸੇ ਇਹਨਾਂ ਨੇ ਡੇਢ ਕਰੋੜ ਦਾ ਲੋਨ ਲੈ ਲਿਆ।
ਹੂੰ
ਉਹਨਾਂ ਨੇ ਕਲੀਅਰ ਕੱਟ ਪਹਿਲੀ ਲਾਈਨ ਲਿਖ ਲਿਖਿਆ ਵੀ ਮੈਂ ਬਹੁਤ ਦੁਖੀ ਹੋ ਕੇ ਫੈਸਲਾ ਲੈ ਰਿਹਾ, ਕਿਉਂਕਿ ਹਿੰਮਤ ਸਿੰਘ ਨੇ ਮੈਥੋਂ ਰਜਿਸਟਰੀ ਸਿਰਫ ਦੋ ਮਹੀਨਿਆਂ ਲਈ ਵੀ ਆਪਦੀ ਜ਼ਿੰਮੇਵਾਰੀ 'ਤੇ ਲਈ ਸੀ ਕਿ ਮੇਰੀ ਜ਼ਿੰਮੇਵਾਰੀ ਹੈਗੀ ਹੈ ਅਤੇ ਥੋੜ੍ਹਾ ਜਿਹਾ ਲੋਨ ਮੋਨਿਕਾ ਗਰਗ ਨੇ ਲੈਣਾ, ਪਰ ਇਹਨਾਂ ਨੇ ਬਿਨਾਂ ਦੱਸੇ ਮੈਨੂੰ ਡੇਢ ਕਰੋੜ ਦਾ ਲੋਨ ਲੈ ਲਿਆ, ਜਿਸ ਦਾ ਮੈਨੂੰ ਬਹੁਤ ਵੱਡਾ ਘਾਟਾ ਪਿਆ।
ਹੂੰ
ਮੇਰੀ ਜਿਹੜੀ ਹੈ ਪ੍ਰੋਪਰਟੀ ਦੀ ਆਕਸ਼ਨ ਕਰਵਾ ਦਿੱਤੀ, ਮੇਰੇ ਸਾਰਾ ਘਰ ਅਪਸੈਟ ਹੋ ਗਿਆ, ਮੈਥੋਂ ਆਪਣੇ ਬੱਚਿਆਂ ਦਾ ਦੁੱਖ ਨਹੀਂ ਦੇਖਿਆ ਜਾਂਦਾ, ਮੈਂ ਰੋਜ਼ ਰੋਜ਼ ਮਰਦਾ।
ਹੂੰ
ਉਹਨਾਂ ਨੇ ਫਿਰ ਸਾਡੇ ਬਾਰੇ ਲਿਖਿਆ ਵੀ ਜਿੰਨਾ ਮੇਰੀ ਵਾਈਫ ਨੇ ਕੀਤਾ, ਮੇਰੇ ਬੇਟੇ ਨੇ ਕੀਤਾ, ਵੀ ਕੋਈ ਕਿਸੇ 'ਤੇ ਕਿਸੇ ਦਾ ਕਰ ਨਹੀਂ ਸਕਦਾ, ਮੈਂ ਇਹਨਾਂ ਦਾ ਦੇਣ ਨਹੀਂ ਦੇ ਸਕਦਾ। ਫਿਰ ਉਹਨਾਂ ਨੇ ਆਪਣੇ ਰਿਸ਼ਤੇਦਾਰਾਂ ਤੋਂ ਮਾਫੀ ਮੰਗੀ ਜਿਨ੍ਹਾਂ ਨੇ ਮੇਰੀ ਮਦਦ ਕੀਤੀ ਹੈ, ਮੇਰੇ ਨਾਲ ਤੁਰੇ ਆ। ਪਰ ਮੈਂ ਆਪਣੇ ਬੇਟੇ ਨੂੰ ਕਹਿਣਾ ਚਾਹੁੰਦਾ ਕਿ ਉਹ ਵਧੀਆ ਪੜ੍ਹ ਲਿਖ ਕੇ ਇਸ ਘਰ ਨੂੰ ਉੱਚਾ ਚੱਕੇ।
ਹੂੰ ਕੀ ਕੀ ਬੀਤਦੀ ਹੋਣੀ ਉਸ ਵੇਲੇ ਉਹਨਾਂ ਤੇ, ਤੁਸੀਂ ਵੀ ਨਾਲ ਰਹੇ ਉਹਨਾਂ ਦੇ?
ਬਹੁਤ ਜ਼ਿਆਦਾ ਸਾਨੂੰ ਮਤਲਬ ਕਿ ਅਸੀਂ ਮੇਰਾ ਬੇਟਾ ਡਿਪਰੈਸ਼ਨ ਮਤਲਬ ਬਹੁਤ ਜ਼ਿਆਦਾ ਅਪਸੈਟ ਹੋ ਗਿਆ ਸੀਗਾ। ਇੱਕ ਬੱਚਾ ਜੋ ਆਪਦੇ ਫਾਦਰ ਨੂੰ ਇੰਨਾ ਪਿਆਰ ਹੋਵੇ, ਮੇਰੇ ਬੇਟੇ ਦੀ ਕਿੰਨੀ ਕੁ ਏਜ ਸੀਗੀ, ਸੋਲਾਂ ਸਤਾਰਾਂ ਸਾਲਾਂ ਦਾ ਸੀਗਾ ਉਸ ਟਾਈਮ 'ਤੇ।
ਹੂੰ
ਮੇਰੀ ਏਜ ਵੀ ਅਰਾਊਂਡ ਫੋਰਟੀ ਫੋਰਟੀ ਵੀ ਨਹੀਂ ਮੈਂ ਹਾਲੇ ਹੋਈ ਸੀਗੀ, ਹਸਬੈਂਡ ਦੀ ਏਜ ਫੋਰਟੀ ਫੋਰ ਈਅਰ ਸੀਗੀ।
ਹੂੰ ਹੂੰ
ਸਾਡਾ ਕੋਈ ਦੇਣ ਨਹੀਂ ਲੈਣ ਨਹੀਂ, ਕਿਸੇ ਬੈਂਕ ਦਾ ਸਾਡਾ ਕੋਈ ਕਿਤੇ ਕੋਈ ਲੋਨ ਨਹੀਂ ਹੈਗਾ। ਸਾਨੂੰ ਨਹੀਂ ਪਤਾ ਸੀਗਾ ਵੀ ਇਹੋ ਜਿਹਾ ਕੁਛ ਵੀ ਹੁੰਦਾ ਹੈਗਾ। ਚਲੋ ਉਹਨਾਂ ਨੇ ਇੱਕ ਵਿਸ਼ਵਾਸ, ਮਤਲਬ ਕਿ ਉਸ ਦੋਸਤ ਨੇ ਇੱਕ ਵਿਸ਼ਵਾਸਘਾਤ ਕੀਤਾ ਸਾਡੇ ਨਾਲ, ਐਡਾ ਵੱਡਾ ਵਿਸ਼ਵਾਸਘਾਤ ਕੀਤਾ ਕਿ ਉਹਨਾਂ ਨੇ, ਤੁਸੀਂ ਦੇਖੋ ਵੀ ਸਾਡਾ ਪੈਸਾ ਲੁੱਟ ਲਿਆ, ਕਰੋੜਾਂ ਦੀ ਪ੍ਰਾਪਰਟੀ ਲੈ ਗਏ, ਮੇਰੇ ਹਸਬੈਂਡ ਦੀ ਮੌਤ ਹੋ ਗਈ, ਫਿਰ ਵੀ ਉਹਨਾਂ ਬੰਦਿਆਂ ਨੇ ਦਰਦ ਨਹੀਂ ਕੀਤਾ, ਫਿਰ ਵੀ ਉਹਨਾਂ ਨੇ ਬੈਂਕ ਦਾ ਪੈਸਾ ਨਹੀਂ ਭਰਿਆ।
ਹੂੰ
ਉਦੋਂ ਬਾਅਦ ਵੀ ਬੈਂਕ ਸਾਨੂੰ ਤੰਗ ਪਰੇਸ਼ਾਨ ਕਰ ਰਿਹਾ। ਜਿਹੜੀ ਪ੍ਰਾਪਰਟੀ ਜਿਹੜੀ ਫਸਟ ਗਰੰਟਰ ਦੀ ਹੈਗੀ ਹੈ ਰਾਜਕੁਮਾਰ ਦੀ, ਜਿਹਦੀ ਵੈਲਿਊ ਦੋ ਕਰੋੜ ਬੱਤੀ ਲੱਖ ਪਾਈ ਹੈ, ਉਹ ਪ੍ਰਾਪਰਟੀ ਚਾਹੇ ਤੁਸੀਂ ਅੱਜ ਬੈਂਕ ਕੋਲੇ ਜਾ ਕੇ ਪੁੱਛੋ ਵੀ ਉਹ ਪ੍ਰਾਪਰਟੀ ਹੈ ਕਿੱਥੇ, ਕੋਈ ਉੱਥੇ ਡਿਮਾਰਕੇਸ਼ਨ ਨਹੀਂ ਹੈਗੀ।
ਹੂੰ ਹੂੰ
ਉਹ ਪ੍ਰਾਪਰਟੀ ਵਿਕੂਗੀ ਕੀ ਜਿਹਦੀ ਐਡੀ ਵੱਡੀ ਢਾਈ ਕਰੋੜ ਵੈਲਿਊ ਤੁਸੀਂ ਪਾਤੀ ਅੱਜ ਤੋਂ ਚੌਦਾਂ ਸਾਲ ਪਹਿਲਾਂ।
ਹੂੰ
ਅਤੇ ਰਾਜਕੁਮਾਰ ਜਿਹੜਾ ਉਹਦਾ ਉਹਦੇ 'ਤੇ ਵੀ ਚਾਰ ਸੌ ਵੀਹ ਪੈਂਹਠ ਸਤਾਹਠ ਅਠਾਹਠ ਇਕਹੱਤਰ ਦਾ ਪਰਚਾ ਹੈਗਾ ਗਾ। ਉਹ ਰਾਜ ਸਾਂਸ ਆਰਾਮ ਦੇ ਨਾਲ ਐਡਾ ਵੱਡਾ ਸ਼ੋਅਰੂਮ ਹੈ, ਆਪਦੀ ਜ਼ਿੰਦਗੀ ਨੂੰ ਵਧੀਆ ਬਤੀਤ ਕਰ ਰਹੇ ਹੈਗੇ ਸਭ ਕੁਛ ਕਰਕੇ, ਉਹ ਐਡੀ ਠੱਗੀ ਮਾਰ ਕੇ।
ਪਰਚਾ ਉਹਨਾਂ ਤੇ ਵੀ ਆ?
ਹਾਂਜੀ, ਪਰਚਾ ਪਹਿਲੇ ਗਰੰਟਰ 'ਤੇ ਵੀ, ਕਿਉਂਕਿ ਉਹਦੇ ਖਾਤੇ ਵਿੱਚ ਤੇਰਾਂ ਲੱਖ ਰੁਪਇਆ ਹੈ ਜੋ ਉਹਨੇ ਜਾਲੀ ਪ੍ਰਾਪਰਟੀ ਦਿੱਤੀ ਹੈ ਬੈਂਕ ਨੂੰ।
ਤੇ ਉਹਨਾਂ ਨੂੰ ਨਹੀਂ ਇਸ ਤੇ ਜੇਲ੍ਹ ਹੋਈ ਕਿਸੇ ਤਰ੍ਹਾਂ ਦੀ?
ਉਹਨਾਂ ਨੂੰ ਜੀ ਪਹਿਲਾਂ ਇਸ ਐਫ ਆਈ ਆਰ ਦੇ ਤਹਿਤ ਉਹਨਾਂ ਨੂੰ ਜੇਲ੍ਹ ਹੋਈ ਸੀ, ਉਹ ਬੇਲ 'ਤੇ ਬਾਹਰ ਹੈ ਹੁਣ। ਦੋਨੋਂ ਮੈਨੇਜਰ ਵੀ ਬੇਲ 'ਤੇ ਹੈ।
ਤੇ ਦੂ- ਦੋਨੋਂ ਮੈਨੇਜਰ ਤੇ ਦੂਸਰੇ ਗਰੰਟਰ ਜਿਹੜੇ ਨੇ?
ਹਾਂਜੀ, ਪਹਿਲਾ ਗਰੰਟਰ ਜਿਹੜਾ ਰਾਜਕੁਮਾਰ ਸੀਗਾ।
ਤੇ ਦੂਸਰੇ ਗਰੰਟਰ?
ਦੋ ਸੀ, ਇੱਕ ਅਸੀਂ ਸੀਗੇ।
ਓਕੇ, ਠੀਕ ਹੈ, ਦੋ ਹੀ ਗਰੰਟਰ ਸੀ।
ਹਾਂਜੀ, ਫਿਰ ਇਸ ਲੋਨ 'ਚ ਤੁਸੀਂ ਦੇਖੋ ਸਭ ਤੋਂ ਵੱਡੀ ਗੱਲ, ਜਿਹੜਾ ਪ੍ਰਿੰਸੀਪਲ ਬਰੋਅਰ ਹੈ, ਜਿਹੜਾ ਲੋਨ ਲੈ ਰਿਹਾ, ਉਹਦੇ ਤੋਂ ਬੈਂਕ ਕੁਛ ਵੀ ਨਹੀਂ ਰਖਾ ਰਿਹਾ।
ਹੂੰ ਹੂੰ
ਜਿਹੜਾ ਪਹਿਲਾ ਗਰੰਟਰ ਹੈਗਾ ਗਾ, ਉਹਦੀ ਪ੍ਰਾਪਰਟੀ ਚਾਰ ਸੌ ਵੀਹ ਹੈ, ਹੁਣ ਬੈਂਕ ਕਹਿ ਰਿਹਾ ਕਿ ਉਹਦੇ ਕੋਲ ਤਾਂ ਵੈਸੇ ਹੀ ਪਿੱਛੇ ਕੁਛ ਹੈ ਨਹੀਂਗਾ। ਫਿਰ ਉਸ ਬੰਦੇ ਨੂੰ ਗਰੰਟਰ ਬਣਾਇਆ ਕਿਉਂ?
ਹੂੰ
ਸਾਡੇ ਇਕੱਲੀ ਪ੍ਰਾਪਰਟੀ 'ਤੇ ਤਾਂ ਲੋਨ ਨਹੀਂ ਲਿਆ ਕਿਉਂਕਿ ਇਹਨਾਂ ਨੂੰ ਲੋਨ ਹੀ ਸਾਰਾ ਤੀਹ ਚਾਲੀ ਲੱਖ ਰੁਪਇਆ ਮਿਲਣਾ ਸੀਗਾ, ਕਿਉਂਕਿ ਸਾਡੀ ਵੈਲਿਊ ਇਹਨਾਂ ਨੇ ਇਕਿਆਸੀ ਲੱਖ ਰੁਪਏ ਪਏ ਅੱਧੀ। ਇਹਨਾਂ ਨੇ ਸਿਰਫ ਲੋਨ ਦਾ ਅਮਾਊਂਟ ਵਧਾਉਣ ਲਈ ਜਿਹੜੀ ਹੈਗੀ ਹੈ ਇਹ ਚਾਰ ਸੌ ਵੀਹ ਵਾਲੀ ਪ੍ਰਾਪਰਟੀ ਰਖਾਈ ਹੈਗੀ, ਉਹ ਪ੍ਰਾਪਰਟੀ ਐਗਜ਼ਿਸਟ ਹੀ ਨਹੀਂ ਕਰਦੀ।
ਹੂੰ ਜਦੋਂ ਕੇਸ ਚੱਲਿਆ, ਕੇਸ ਦੇ ਦੌਰਾਨ ਵੀ ਤੁਹਾਨੂੰ ਕਿਸੇ ਤਰ੍ਹਾਂ ਦਾ ਡਰਾਇਆ ਧਮਕਾਇਆ ਗਿਆ? ਕਿਸੇ ਤਰ੍ਹਾਂ ਦੇ ਕੇਸ ਦੇ ਦੌਰਾਨ ਵੀ ਕੋਈ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਗਈ?
ਹਾਂਜੀ, ਬੈਂਕ ਮੇਰੇ ਕੋਲੇ ਆਉਂਦਾ ਸੀ, ਬੈਂਕ ਮੈਨੂੰ ਆ ਕੇ ਕਹਿੰਦਾ ਸੀ ਕੋਈ ਗੱਲ ਨਹੀਂ ਜੀ, ਫਿਰ ਕੀ ਹੋ ਗਿਆ ਜੇ ਵਕੀਲ ਸਾਹਿਬ ਦੀ ਡੈਥ ਹੋ ਗਈ, ਬਾਕੀ ਤਾਂ ਅਸੀਂ ਤੁਹਾਡੇ ਤੋਂ ਹੀ ਲਵਾਂਗੇ।
ਇਹ ਗੱਲ
ਬੈਂਕ ਦੇ ਆਫੀਸਰਸ ਵੀ ਮੇਰੇ ਘਰ ਆਉਂਦੇ ਰਹੇ ਹੈਗੇ, ਕਹਿੰਦੇ ਜੀ ਤੁਹਾਥੋਂ ਹੀ ਅਸੀਂ ਵਸੂਲ ਕਰਨਾ ਹੈਗਾ।
ਹੂੰ ਹੁਣ ਫਿਰ ਜਦੋਂ ਜੱਜਮੈਂਟ ਆਉਂਦੀ ਆ, ਉਦੋਂ ਥੋੜਾ ਸੁੱਖ ਦਾ ਤੁਹਾਨੂੰ ਸਾਹ ਆਇਆ ਕਿ ਕੁਛ ਨਾ ਕੁਛ?
ਬਹੁਤ ਵੱਡਾ ਸਕੂਨ ਮਿਲਿਆ। ਐਟਲੀਸਟ ਮੈਨੂੰ ਆਇਆ ਵੀ ਜੇ ਮੈਂ ਆਪਦੇ ਹਸਬੈਂਡ ਨੂੰ ਜਸਟਿਸ ਦਿਵਾਉਣ ਲਈ ਮੈਂ ਬਾਰਾਂ ਸਾਲ ਕੁਛ ਨਹੀਂ ਦੇਖਿਆ, ਆਪਦੀ ਲਾਈਫ ਨੂੰ ਮੈਂ ਆਏਂ ਬਣਾਤਾ ਵੀ ਜੇ ਮੈਂ ਉਹਨਾਂ ਲਈ ਨਹੀਂ ਕਰੂੰਗੀ ਤਾਂ ਕੌਣ ਕਰੂਗਾ। ਐਟਲੀਸਟ ਮੇਰੇ ਹਸਬੈਂਡ ਉੱਤੇ ਬੈਠੇ ਤਾਂ ਦੇਖਣਗੇ ਵੀ ਮੇਰੀ ਵਾਈਫ ਨੇ ਆਪਦਾ ਫਰਜ਼ ਨਿਭਾਇਆ, ਵੀ ਜੋ ਇਹਨਾਂ ਲੋਕਾਂ ਨੇ ਮੇਰੇ ਨਾਲ ਐਡਾ ਵੱਡਾ ਧੋਖਾ ਦਿੱਤਾ ਵੀ ਉਸ ਬੰਦੇ ਨੇ ਮਰਨਾ ਬਹੁਤ ਔਖਾ ਹੈ। ਇੱਕ ਇਨਸਾਨ ਜਿਹਦੇ ਪਰਿਵਾਰ ਦੇ ਵਿੱਚ ਉਹਦੇ ਛੋਟੇ ਹੁੰਦਿਆਂ ਦੇ ਪੇਰੈਂਟਸ ਦੀ ਡੈਥ ਹੋ ਗਈ, ਉਹ ਬੰਦੇ ਦੇ ਵਾਸਤੇ ਉਹਦੇ ਸਿਰਫ ਵਾਈਫ ਤੇ ਬੱਚਾ ਸਭ ਕੁਛ ਹੈ। ਜੋ ਇੱਕ ਸੈਕਿੰਡ ਆਪਦੇ ਬੱਚਿਆਂ ਬਿਨਾਂ ਨਹੀਂ ਜੋ ਬੰਦਾ ਰਹਿ ਰਿਹਾ ਸੀਗਾ, ਉਹ ਬੰਦਾ ਆਪਦੇ ਮਤਲਬ ਕਿ ਬੱਚੇ ਨੂੰ, ਵਾਈਫ ਨੂੰ ਛੱਡ ਕੇ ਜਾ ਰਿਹਾ ਹੈਗਾ। ਤੇ ਕਿਤੇ ਨਾ ਕਿਤੇ ਤਾਂ ਬੈਠੇ ਦੇਖਦੇ ਆ ਨਾ ਵੀ ਪਰਮਾਤਮਾ ਵੀ ਮੈਂ ਮੈਨੂੰ ਅੱਜ ਇੱਕ ਸਕੂਨ ਹੈ ਵੀ ਉਹਨਾਂ ਬੰਦਿਆਂ ਨੂੰ ਐਟਲੀਸਟ ਰਿਅਲਾਈਜ਼ ਤਾਂ ਹੋਇਆ ਨਾ ਵੀ ਅਸੀਂ ਇੱਕ ਕੋਈ ਗਲਤੀ ਕੀਤੀ ਹੈ। ਐਟਲੀਸਟ ਚਾਹੇ ਮੈਨੂੰ ਨਹੀਂ ਪਤਾ ਉਹਨਾਂ ਨੂੰ ਰਿਅਲਾਈਜ਼, ਪਰ ਮੈਨੂੰ ਤਾਂ ਇੱਕ ਸੈਟਿਸਫੈਕਸ਼ਨ ਹੈਗੀ ਨਾ ਐਟਲੀਸਟ ਜੇ ਉਹਨਾਂ ਨੇ ਮੇਰੇ ਹਸਬੈਂਡ ਦੀ ਮੌਤ ਦਾ ਕਾਰਨ ਬਣੇ ਆ, ਮੈਂ ਉਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਤੱਕ ਲੈ ਕੇ ਗਈ ਹਾਂ ਤੇ ਪਰਮਾਤਮਾ ਨੇ, ਵਾਹਿਗੁਰੂ ਨੇ ਮੇਰਾ ਇਹਦੇ ਵਿੱਚ ਬਹੁਤ ਸਾਥ ਦਿੱਤਾ ਹੈਗਾ। ਤੇ ਸੱਚੇ ਪਾਤਸ਼ਾਹ ਗਾਂਹ ਨੂੰ ਵੀ ਮੈਨੂੰ ਪੂਰੀ ਉਮੀਦ ਹੈਗੀ ਜਿਹੜਾ ਚਾਰ ਸੌ ਇੱਕ ਸੌ ਚੁਰੰਜਾ ਐਫ ਆਈ ਆਰ ਹੈ, ਬੈਂਕ ਮੈਨੇਜਰ ਜਿਹੜਾ ਫਸਟ ਗਰੰਟਰ ਹੈ, ਉੱਥੇ ਵੀ ਸਾਨੂੰ ਜ਼ਰੂਰ ਨਿਆਂ ਮਿਲੂਗਾ। ਬੈਂਕ ਦਾ ਪਰਦਾ ਫਾਸ਼ ਹੋਊਗਾ ਹੀ ਹੋਊਗਾ, ਜੋ ਬੈਂਕ ਨੇ ਐਡਾ ਵੱਡਾ ਇੱਕ ਫਰਾਡ ਕੀਤਾ ਸਾਡੇ ਨਾਲ।
ਕਿੰਨੀ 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 ਸਜ਼ਾ ਜਿਹੜੀ ਹੈ ਤੇ ਕਿੰਨੇ ਮੈਂਬਰਸ ਨੂੰ ਸਜ਼ਾ ਮਿਲੀ ਹੈ, ਕਿਹੜੇ ਕਿਹੜੇ ਨੇ ਉਹ?
ਇਹਦੇ ਵਿੱਚ ਜਿਹੜੀ ਲੋਨ ਲਿਆ ਸੀ ਮੋਨਿਕਾ ਗਰਗ, ਉਹਨੂੰ ਸੈਕਸ਼ਨ ਤਿੰਨ ਸੌ ਛੇ ਦੇ ਵਿੱਚ ਦਸ ਸਾਲਾਂ ਦੀ ਰਿਗਰਸ ਇੰਪ੍ਰਿਜ਼ਨਮੈਂਟ ਹੋਈ ਹੈ ਪਲੱਸ ਪੰਜਾਹ ਹਜ਼ਾਰ ਫਾਈਨ। ਉਹਦੇ ਹਸਬੈਂਡ ਭਗਵਾਨ ਦਾਸ, ਉਹਨਾਂ ਨੂੰ ਵੀ ਦਸ ਇਅਰਸ ਦੀ rigorous imprisonment plus fifty thousand fine under section ਉਹਨਾਂ ਨੂੰ ਚਾਰ ਸੌ ਵੀਹ ਜਿਹੜੀ ਹੈਗੀ ਹੈ, ਹਸਬੈਂਡ ਵਾਈਫ ਜਿਹੜੇ ਹੈਗੇ ਆ ਤਿੰਨ ਸਾਲਾਂ ਦੀ ਸਜ਼ਾ plus five thousand fine under section five zero six for threatening, ਇਹਨਾਂ ਨੂੰ ਛੇ ਮੰਥਸ ਦੀ ਜਿਹੜੀ ਰਿਗਰਸ ਇੰਪ੍ਰਿਜ਼ਨਮੈਂਟ ਹੋਈ ਹੈ। ਜਿਹੜੇ ਮੇਰੇ ਹਸਬੈਂਡ ਦੇ ਫਰੈਂਡ ਸੀ, ਜਿਹੜਾ ਸਾਰਾ ਮਾਸਟਰ ਮਾਈਂਡ ਹੈ ਇਸ ਸਾਰੇ ਐਪੀਸੋਡ ਦਾ, ਉਹਨਾਂ ਨੂੰ ਵੀ ਹਿੰਮਤ ਸਿੰਘ ਨੂੰ ਅੰਡਰ ਸੈਕਸ਼ਨ ਤਿੰਨ ਸੌ ਛੇ ਜਿਹੜੀ ਹੈਗੀ rigorous imprisonment of ten years plus fifty thousand fine under section ਉਹਨਾਂ ਨੂੰ ਚਾਰ ਸੌ ਵੀਹ rigorous imprisonment of three years plus five thousand fine under section five zero six, ਉਹਨਾਂ ਨੂੰ ਹੋਈ ਹੈ ਇੰਪ੍ਰਿਜ਼ਨਮੈਂਟ ਫॉर ਸਿਕਸ ਮੰਥਸ।
ਕਿਸੇ ਵੀ ਆਮ ਪਰਿਵਾਰ ਦੇ ਲਈ ਕਚਹਿਰੀਆਂ, ਜੇਲ੍ਹ ਬੜੀ ਵੱਡੀ ਗੱਲ ਹੁੰਦੀ ਹੈ। ਤੁਸੀਂ ਵੀ ਆਮ ਪਰਿਵਾਰ, ਤੁਸੀਂ ਜਿਵੇਂ ਦੱਸ ਰਹੇ ਸੀ ਤੁਹਾਡੇ ਫਾਦਰ ਸਾਹਿਬ ਵੀ, ਇਹਨਾਂ ਦੀ ਵੀ ਪੂਰੀ ਉਮਰ ਲੰਘ ਗਈ ਕਿ ਬਾਰਾਂ ਤੇਰਾਂ ਤੋਂ ਲੈ ਕੇ ਪੱਚੀ ਤੱਕ, ਬਾਰਾਂ ਤੇਰਾਂ ਸਾਲ ਦਾ ਉਹ ਸਫ਼ਰ ਕੈਸਾ ਸੀ ਜਦੋਂ ਇੱਕ ਪਰਿਵਾਰ ਦੇ ਵਿੱਚੋਂ ਤੁਹਾਡੇ ਚੋਂ ਇੱਕ ਜੀਅ ਦਾ ਵੀ ਚਲਿਆ ਜਾਣਾ ਜਿਹੜਾ ਪੂਰਾ ਪਰਿਵਾਰ ਚਲਾ ਰਿਹਾ ਸੀ, ਠੱਗੀ ਵੀ ਪਰਿਵਾਰ ਦੇ ਨਾਲ ਹੋਣੀ, ਇੱਕ ਆਪ ਖੁਦ ਦੀ ਪ੍ਰਾਪਰਟੀ ਕਰੋੜਾਂ ਦੀ ਉਹ ਵੀ ਚਲੇ ਜਾਣੀ, ਉਸ ਤੋਂ ਬਾਅਦ ਵੀ ਕਚਹਿਰੀਆਂ, ਕਿਸ ਤਰ੍ਹਾਂ ਦਾ ਸਫ਼ਰ ਸੀ ਉਹ?
ਬਹੁਤ ਔਖਾ ਸਫ਼ਰ ਸੀਗਾ, ਬਹੁਤ ਔਖਾ। ਜਦੋਂ ਮੈਂ ਆਪਣੇ ਫਾਦਰ ਨੂੰ ਦੇਖਦੀ ਸੀਗੀ, ਮੇਰੇ ਫਾਦਰ ਡਿਮੈਂਸ਼ੀਆ ਦੇ ਪੇਸ਼ੈਂਟ ਬਣ ਗਏ। He is retired X E N. ਮੈਂ ਇੱਕ ਆਫੀਸਰ ਦੀ ਬੇਟੀ ਸੀ। ਸਾਡੀ ਪਰਵਰਿਸ਼ ਹੀ ਇਹੋ ਜਿਹੀ ਹੋਈ ਸੀ ਵੀ ਅਸੀਂ ਬਹੁਤ ਮਤਲਬ ਕਿ ਵਧੀਆ ਤਰੀਕੇ ਨਾਲ ਸਾਡੇ ਸਾਨੂੰ ਕਨਵੈਂਟ ਸਕੂਲਾਂ ਵਿੱਚ ਪੜ੍ਹਾਇਆ ਸੀ, ਬਹੁਤ ਅੱਛੀ ਤਾਲੀਮ ਦਿੱਤੀ, ਅਸੀਂ ਪੜ੍ਹਿਆ ਲਿਖਿਆ ਪਰਿਵਾਰ ਸੀਗਾ, ਬਹੁਤ ਜਿਹੜੇ ਇੱਕ ਸੰਸਕਾਰ ਸੀ ਸਾਡੇ ਵਿੱਚ। ਮੇਰੇ ਹਸਬੈਂਡ ਵੀ ਮਤਲਬ ਕਿ he was a law graduate, ਬੜੇ ਸ਼ਰੀਫ ਬੰਦੇ, ਮਤਲਬ ਕਿ ਸਾਡੀ ਇੱਕ ਫੈਮਿਲੀ ਇੱਕ ਰਿਪਿਊਟਡ ਫੈਮਿਲੀ ਸੀਗੀ। ਅਸੀਂ ਕਦੇ ਜ਼ਿੰਦਗੀ 'ਚ ਇਹੋ ਜਿਹਾ ਕੁਛ ਕੋਰਟ ਕਚਹਿਰੀਆਂ ਆਪਦੀ ਜ਼ਿੰਦਗੀ 'ਚ ਕਦੇ ਦੇਖਿਆ ਨਹੀਂ ਸੀਗਾ। ਬਟ ਜਿਹੜੇ ਟਰੋਮੇ 'ਚੋਂ ਮੈਂ ਜਾ ਰਹੀ ਸੀਗੀ, ਉਦੋਂ ਬਾਅਦ ਵਿੱਚ ਇੰਨਾ ਔਖਾ ਸਫ਼ਰ ਸੀ ਜੋ ਅਸੀਂ ਦੇਖਦੇ ਸੀ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਤਰੀਕ ਤਰੀਕ ਅਸੀਂ ਬੈਠੇ ਰਹਿੰਦੇ, ਸਵੇਰੇ ਚਲੇ ਜਾਂਦੇ, ਸ਼ਾਮ ਨੂੰ ਅਸੀਂ ਵਾਪਸ ਆਉਂਦੇ, ਫਿਰ ਸਾਨੂੰ ਕਹਿੰਦੇ ਸੀ ਜੀ ਤਰੀਕ ਪੈ ਗਈ, ਫਿਰ ਤਰੀਕ ਪੈ ਗਈ। ਅਸੀਂ ਬਾਰਾਂ ਸਾਲ, ਮੈਂ ਆਪਦੇ ਫਾਦਰ ਨੂੰ ਸਿਰਫ ਇੱਕੋ ਗੱਲ ਕਹਿੰਦੀ ਸੀ, ਮੈਨੂੰ ਲੱਗਦਾ ਪਾਪ ਫਲਦਾ ਹੈਗਾ, ਆਪਾਂ ਨੂੰ ਕਿਤੇ ਵੀ ਇਨਸਾਫ ਨਹੀਂ ਮਿਲਣਾ ਗਾ, ਵੀ ਮੇਰੇ ਮਦਰ ਦੀ ਡੈਥ ਹੋ ਗਈ। ਉਹ ਇੱਕੋ ਗੱਲ ਕਹਿੰਦੇ ਹੁੰਦੇ ਸੀ ਵੀ ਪੁੱਤ ਤੂੰ ਜਾਨ ਕਿਉਂ ਲਵਾਈ, ਤੇਰੇ ਦੁਸ਼ਮਣ ਤਾਂ ਅੱਜ ਵੀ ਬਾਹਰ ਭੱਜੇ ਫਿਰਦੇ ਹੈਗੇ। ਜਦੋਂ ਮੈਂ ਉਸ ਲੇਡੀ ਨੂੰ, ਹਿੰਮਤ ਸਿੰਘ ਨੂੰ ਤੇ ਭਗਵਾਨ ਦਾਸ ਨੂੰ ਆਪਦੇ ਸਾਹਮਣੇ ਦੇਖਦੀ ਸੀਗੀ ਕੋਰਟ ਦੇ ਵਿੱਚ, ਮੈਨੂੰ ਪਤਾ ਵੀ ਮੇਰੇ ਦਿਲ ਤੇ ਕੀ ਬੀਤਦੀ ਸੀ ਵੀ ਸਾਡਾ ਕਰੋੜਾਂ ਰੁਪਇਆ ਲੁੱਟ ਕੇ ਉਹ ਇਸ ਤਰ੍ਹਾਂ ਆਉਂਦੇ ਸੀਗੇ, ਮਤਲਬ ਕਿ ਇੰਨੇ ਹਾਈ ਫਾਈ ਹੋ ਕੇ ਵੀ ਉਹਨਾਂ ਨੂੰ ਕੋਈ ਰਿਅਲਾਈਜ਼ ਨਹੀਂ ਸੀ ਵੀ ਅਸੀਂ ਐਡਾ ਵੱਡਾ, ਮੈਂ ਕਹਿੰਦੀ ਆਪਾਂ ਇੱਕ ਕੀੜੇ ਨੂੰ ਵੀ ਮਾਰ ਦਈਏ ਆਪਾਂ ਨੂੰ ਨੀਂਦ ਨਹੀਂ ਆਉਂਦੀ, ਆਪਾਂ ਸੋਚਦੇ ਵੀ ਸਾਡੀ ਔਲਾਦ ਤੇ ਨਾ ਪੈ ਜੇ, ਪਰ ਉਹਨਾਂ ਬੰਦਿਆਂ ਨੂੰ ਕੁਛ ਵੀ ਨਹੀਂ ਸੀਗਾ ਇੰਨਾ, ਮਤਲਬ ਕਿ ਉਹ ਆਏਂ ਟਿਪ ਟੌਪ ਹੋ ਕੇ ਉਹ ਲੇਡੀ ਨੇ ਆਉਣਾ, ਮਤਲਬ ਕਿ ਮੈਨੂੰ ਪਤਾ ਵੀ ਉਸ ਚੀਜ਼ ਨੂੰ ਦੇਖ ਕੇ ਮੈਂ ਸੋਚਦੀ ਸੀ ਵੀ ਇਹਨਾਂ ਦੀ ਵਜ੍ਹਾ ਕਰਕੇ ਮੇਰੀ ਪ੍ਰਾਪਰਟੀ ਚਲੀ ਗਈ, ਮੇਰੇ ਹਸਬੈਂਡ ਚਲੇ ਗਏ, ਸਭ ਤੋਂ ਵੱਡੀ ਵੀ ਉਹ ਦੁਨੀਆ ਛੱਡ ਕੇ ਚਲੇ ਗਏ ਤੇ ਇਹ ਲੋਕ ਤਾਂ ਆਰਾਮ ਨਾਲ ਫਿਰਦੇ ਹੈਗੇ, ਇਹ ਤਾਂ ਐਂਟੀਸਿਪੇਟਰੀ ਬੇਲਾਂ ਕਢਾ ਕੇ ਉਹ ਤਾਂ ਫਸਟ ਟਾਈਮ ਜਿਹੜੇ ਹੈਗੇ ਵੀ ਸਾਨੂੰ।
ਫਾਦਰ ਸਾਹਿਬ ਵੀ ਇਮੋਸ਼ਨਲ ਹੋਏ ਨੇ ਤੇ ਮਦਰ ਵੀ ਇਸੇ ਉਹਦੇ ਵਿੱਚ ਹੀ ਚਲੇ ਗਏ।
ਹਾਂਜੀ, ਮਦਰ ਵੀ ਬਹੁਤ ਅਪਸੈਟ ਸੀ, ਉਹ ਵੀ ਅਪਸੈਟ ਰਹਿੰਦੇ ਸੀਗੇ, ਮਤਲਬ ਕਿ ਉਹਨਾਂ ਨੂੰ ਸਿਰਫ ਇਹ ਲੱਗਿਆ ਰਹਿੰਦਾ ਸੀ ਵੀ ਵੀ ਆਹ ਹੋ ਕੀ ਗਿਆ, ਵੀ ਸਾਡੇ ਬੱਚੇ ਨਾਲ ਕੀ ਹੋ ਗਿਆ, ਵੀ ਅਸੀਂ ਕੀ ਸੋਚ ਕੇ ਇਹਦੀ ਮੈਰਿਜ ਕੀਤੀ ਸੀ, ਵੀ ਇਹਨਾਂ ਇਹੋ ਜਿਹੇ ਘਰ ਦੇ ਵਿੱਚ, ਮਤਲਬ ਕਿ ਸਾਡੇ ਜਵਾਈ ਦੇ ਨਾਲ, ਮਤਲਬ ਕਿ ਉਹਨੇ ਮੇਰੇ ਹਸਬੈਂਡ ਦੇ ਪੇਰੈਂਟਸ ਦੀ ਬਹੁਤ ਛੋਟੀ ਉਮਰ ਵਿੱਚ ਡੈਥ ਹੋ ਗਈ ਸੀ। Was just four years when he lost his father, ਤੇ ਆਫਟਰ ਸਿਕਸ ਔਰ ਸੈਵਨ ਇਅਰਸ ਉਹ ਆਪਣੇ ਮਤਲਬ ਕਿ ਹੀ ਲੋਸਟ his mother.
ਅਤੇ ਉਹਨਾਂ ਦੇ ਨਾਨਕਿਆਂ ਨੇ ਉਹਨਾਂ ਨੂੰ ਪਾਲਿਆ ਸੀਗਾ, ਬਟ ਜਦੋਂ ਮੇਰੇ ਨਾਲ ਮੈਰਿਜ ਹੋਈ ਹੈ, ਉਹ ਕਹਿੰਦੇ ਮੇਰੀ ਇੱਕ ਨਵੀਂ ਜ਼ਿੰਦਗੀ ਸ਼ੁਰੂ ਹੋਈ ਹੈ, ਮੈਨੂੰ ਲੱਗਦਾ ਵੀ ਮੇਰੇ ਬਾਰੇ ਵੀ ਕੋਈ ਸੋਚਣ ਵਾਲਾ ਇਸ ਦੁਨੀਆ ਵਿੱਚ ਹੈਗਾ। ਤੁਸੀਂ ਦੇਖੋ, ਇੱਕ ਮ- ਬਿਨ ਮਾਂ ਬਾਪ ਦਾ ਬੱਚਾ ਜਿਹੜਾ ਇਸ ਤਰ੍ਹਾਂ ਪਲਿਆ ਸੀਗਾ ਅਤੇ ਉਹਦੀ ਜ਼ਿੰਦਗੀ ਇਹਨਾਂ ਨੇ ਕਿਵੇਂ ਲਈ ਹੈ। ਅਤੇ ਇਹਨਾਂ ਨੂੰ ਪਰਮਾਤਮਾ ਇਸ ਕਚਹਿਰੀ 'ਚ ਤਾਂ ਮੈਂ ਸਿਰਫ ਇਹ ਕਹਿਣਾ ਚਾਹੁੰਦੀ ਹਾਂ ਵੀ ਇਹਨਾਂ ਨੂੰ ਦਸ ਸਾਲਾਂ ਦੀ ਸਜ਼ਾ ਮਿਲੀ ਹੈ, ਪਰ ਪਰਮਾਤਮਾ ਦੀ ਕਚਹਿਰੀ ਵਿੱਚ ਇਹਨਾਂ ਨੇ ਨਾ ਮਾਫ ਕਰਨ ਵਾਲਾ ਪਾਪ ਕੀਤਾ ਵੀ ਉਹ ਇੱਕ ਅੱਜ ਵੀ ਤੁਸੀਂ ਮੇਰੇ ਹਸਬੈਂਡ ਦਾ ਨਾਮ ਲਓ ਬਠਿੰਡੇ ਵਿੱਚ, ਉਹ ਕਹਿੰਦੇ ਆ ਇੱਕ ਉਹ ਨੇਕ ਰੂਹ ਸੀਗੀ। ਉਹ ਇੰਨੇ ਕੁ ਜ਼ਿਆਦਾ ਇੱਕ ਦਰਵੇਸ਼ ਇਨਸਾਨ ਸੀ ਨਾ ਵੀ ਜਿਹਦੀ ਜਿਹੜੀ ਸ਼ਰਾਫਤ ਹੀ ਉਹਦੀ ਮੌਤ ਦਾ ਕਾਰਨ ਬਣ ਗਿਆ।
ਹੂੰ
ਵੀ ਇਹਨਾਂ ਨੇ ਐਡੀ ਜਾਲਸਾਜ਼ੀ ਰਚ ਕੇ ਵੀ ਇਹ ਮੈਂ ਕਹਿਣੀ ਆ ਵੀ ਇਹਨਾਂ ਨੇ ਜੋ ਇਹਨਾਂ ਨੇ ਸਾਡੇ ਨਾਲ ਕੀਤਾ, ਇਹਨਾਂ ਨੂੰ ਕਿਤੇ ਵੀ ਕਿਸੇ ਉੱਪਰਲੀ ਦਰਗਾਹ 'ਚ ਇਹਨਾਂ ਨੂੰ ਪਰਮਾਤਮਾ ਕਦੇ ਵੀ ਮਾਫੀ ਨਹੀਂ ਦਊਗਾ।
ਹੂੰ ਪਰਿਵਾਰ 'ਚ ਫਿਰ ਕੌਣ ਕੌਣ ਹੁਣ ਤੁਸੀਂ ਦੋਨੋਂ ਹੀ? ਤੁਹਾਡੇ ਫਾਦਰ ਸਾਹਿਬ?
ਸਿਰਫ ਮੈਂ ਅਤੇ ਮੇਰੇ ਫਾਦਰ ਮੇਰੇ ਨਾਲ ਰਹਿੰਦੇ ਆ ਜੀ।
ਹੂੰ
ਮੇਰੇ ਮਦਰ ਦੀ ਦੋ ਈਅਰ ਦੋ ਸਾਲ ਪਹਿਲਾਂ ਉਹਨਾਂ ਦੀ ਡੈਥ ਹੋ ਗਈ। ਉਹ ਵੀ ਬੜੇ ਅਪਸੈਟ ਰਹਿੰਦੇ ਸੀਗੇ। ਸਿਰਫ ਇਹ ਮੈਨੂੰ ਦੇਖ ਕੇ ਬੜਾ ਉਹਨਾਂ ਨੂੰ ਇਹ ਰਹਿੰਦਾ ਸੀ, ਕਿਉਂਕਿ ਮੇਰੇ ਹਸਬੈਂਡ ਨਾਲ ਕਾਫੀ ਪਿਆਰ ਸੀ ਮੇਰੇ ਪੇਰੈਂਟਸ ਦਾ, ਉਹਨਾਂ ਨੇ ਬੜੀ ਅਟੈਚਮੈਂਟ ਸੀ। ਉਹਨਾਂ ਨੂੰ ਇਹ ਲੱਗਦਾ ਸੀ ਵੀ ਇਹਦੇ ਮਾਂ ਬਾਪ ਹੈ ਨਹੀਂ ਸੀ, ਇਹਨੇ ਮਾਂ ਪਿਓ ਦਾ ਪਿਆਰ ਨਹੀਂ ਦੇਖਿਆ ਗਾ।
ਹੂੰ
ਕਾਫੀ ਜ਼ਿਆਦਾ ਉਹਨਾਂ ਦਾ ਇਹਨਾਂ ਦੇ ਨਾਲ ਅਟੈਚਮੈਂਟ ਸੀ ਅਤੇ ਉਹ ਚੀਜ਼ ਮੇਰੇ ਪੇਰੈਂਟਸ ਕਦੇ ਵੀ ਬਰਦਾਸ਼ਤ ਵੀ ਮੇਰੇ ਹਸਬੈਂਡ, ਮੇਰੇ ਫਾਦਰ ਜੋ ਗੱਲ ਕਰਦੇ ਮੇਰੇ ਹਸਬੈਂਡ ਦੀ, ਉਹ ਰੋ ਪੈਂਦੇ ਹੈਗੇ, ਬਹੁਤ ਇਮੋਸ਼ਨਲ ਹੋ ਜਾਂਦੇ ਹੈਗੇ। ਜਦੋਂ ਅਸੀਂ ਸੁਸਾਈਡ ਨੋਟ ਪੜ੍ਹਦੇ, ਮੈਂ ਕਈ ਵਾਰੀ ਅਕਸਰ ਪੜ੍ਹਦੀ ਰਹਿੰਦੀ ਹਾਂ ਉਸ ਨੋਟ ਨੂੰ ਲੈ ਲੈ ਕੇ, ਫਿਰ ਅਸੀਂ ਅੱਖਾਂ 'ਚ ਹੰਝੂ ਆਉਂਦੇ ਹੈਗੇ।
ਹੂੰ
ਜਦੋਂ ਮੈਂ ਆਪਣੇ ਹਸਬੈਂਡ ਲਈ ਕਦੋਂ ਜਸਟਿਸ ਨਹੀਂ ਮਿਲਦੀ ਸੀ, ਮੈਂ ਕਈ ਵਾਰੀ ਉਹਨਾਂ ਦੀ ਫੋਟੋ ਫੜ ਕੇ ਕਹਿੰਦੀ ਸੀ ਵੀ ਮੈਂ ਤੁਹਾਡੇ ਲਈ ਕੀ ਕਰਾਂ, ਵੀ ਮੈਨੂੰ ਆਏਂ ਨਹੀਂ ਸਮਝ ਆ ਰਹੀ ਵੀ ਮੈਂ ਤੁਹਾਨੂੰ ਇਨਸਾਫ ਦਿਵਾਵਾਂ ਕਿਵੇਂ, ਵੀ ਇਹਨਾਂ ਲੋਕਾਂ ਨੇ ਇਹਨਾਂ ਦੇ ਕਰਕੇ ਤੁਸੀਂ ਆਪਣੀ ਜ਼ਿੰਦਗੀ ਨੂੰ ਦਾਅ 'ਤੇ ਲਾ ਤਾ। ਕਿਉਂਕਿ ਜੇ ਇੱਕ ਨੈਚੁਰਲ ਬਾਤ ਮੌਤ ਹੋਵੇ, ਬੰਦਾ ਬਰਦਾਸ਼ਤ ਕਰ ਲੈਂਦਾ, ਬਟ ਇੱਕ ਕਿਸੇ ਦੇ ਪਿੱਛੇ ਤੁਹਾਡੀ ਜ਼ਿੰਦਗੀ ਚਲੀ ਗਈ, ਅੱਛਾ ਤੁਹਾਨੂੰ ਉਸ ਦਾ ਪਤਾ ਹੀ ਨਹੀਂ ਗਾ, ਕਸੂਰ ਤੁਹਾਡਾ ਕੋਈ ਨਹੀਂ ਹੈਗਾ, ਸਾਡਾ ਕਸੂਰ ਕੀ ਹੈਗਾ ਗਾ।
ਬਿਲਕੁਲ। ਕਸੂਰ ਵੀ ਕੋਈ ਨਹੀਂ। ਹੂੰ
ਇੰਨੇ ਟਾਈਮ ਤੋਂ ਮੈਂ ਬੈਂਕ ਦੇ ਚੱਕਰ ਕੱਟ ਰਹੀ ਹਾਂ, ਪਲੀਜ਼ ਤੁਸੀਂ ਉਸ ਪ੍ਰੋਪਰਟੀ ਨੂੰ ਲੱਭੋ, ਉਸ ਪ੍ਰੋਪਰਟੀ ਨੂੰ ਲੱਭੋ, ਤੁਸੀਂ ਉਹਨਾਂ ਦੀਆਂ ਕੋਈ ਪਰਸਨਲ ਪ੍ਰੋਪਰਟੀਆਂ ਲੱਭੋ। ਬੈਂਕ ਕਹਿੰਦਾ ਜੀ ਉਹਨਾਂ ਕੋਲ ਤਾਂ ਹੈ ਹੀ ਕੁਛ ਨਹੀਂ, ਉਹਨਾਂ ਕੋਲ ਤਾਂ ਹੈ ਹੀ ਕੁਛ ਨਹੀਂ, ਕਿਉਂਕਿ ਬੈਂਕ ਇੱਕ ਪੱਥਰ ਹੈ, ਉਹਨੂੰ ਕੋਈ ਫਰਕ ਨਹੀਂ ਪੈਂਦਾ ਗਾ।
ਹੂੰ ਹੂੰ
ਪਰ ਇੱਕ ਬੈਂਕ ਦੇ ਦੇਖੋ, ਮੈਂ ਸਿਰਫ ਇੱਕ ਕਹਿਣਾ ਚਾਹੁੰਦੀ ਹਾਂ ਵੀ ਜੇ ਬੈਂਕ ਦੇ ਆਫੀਸਰਸ ਲੋਕਾਂ ਦੀ ਮਦਦ ਕਰਨ ਲਈ ਬਣਾਏ ਆ, ਇਹ ਨਹੀਂ ਹੈਗਾ ਵੀ ਤੁਸੀਂ ਗਲਤ ਲੋਨ ਕਰਕੇ ਆਪਦੇ ਪੈਸੇ ਕਮਾਉਣ ਦੀ ਖਾਤਰ ਤੁਸੀਂ ਕਿਸੇ ਇਸ ਤਹਿ 'ਤੇ ਤੁਸੀਂ ਇਹ ਵੀ ਇੱਕ ਮਤਲਬ ਕਿ it's an end of cruelty.
ਹੂੰ
ਤੁਸੀਂ ਐਡੇ ਜੱਲਾਦ ਬਣ ਗਏ ਵੀ ਤੁਸੀਂ ਕੁਛ ਵੀ ਨਹੀਂ ਸੋਚਿਆ ਵੀ ਅਸੀਂ ਐਡਾ ਵੱਡੀ ਅਸੀਂ ਠੱਗੀ ਮਰਵਾ ਰਹੇ ਹਾਂ ਕਿਸੇ ਇੱਕ ਭੋਲੇ ਭਾਲੇ ਸ਼ਰੀਫ ਇਨਸਾਨ ਦੇ ਨਾਲ, ਵੀ ਕੱਲ੍ਹ ਨੂੰ ਇਹਦਾ ਐਂਡ ਕੀ ਹੋਊਗਾ, ਕਿਵੇਂ ਉਹ ਬੰਦਾ ਮਤਲਬ ਕਿ ਕਰੂਗਾ ਕੀ। ਤੁਸੀਂ ਉਹਦੀ ਕਰੋੜਾਂ ਦੀ ਪ੍ਰੋਪਰਟੀ ਲੈ ਰਹੇ ਹੋ, ਕੱਲ੍ਹ ਨੂੰ ਅਮਾਊਂਟ ਹੀ ਨਹੀਂ ਲੈ ਰਿਹਾ ਅਤੇ ਉਹ ਬੰਦਾ ਕੀ ਸਾਰੀ ਜ਼ਿੰਦਗੀ ਇਹੀ ਕਰੀ ਜਾਊਗਾ?
ਹੂੰ
ਅੱਜ ਮਤਲਬ ਕਿ ਦੇਖੋ, ਮੈਂ ਜੋ ਵੀ ਹੈ, ਮੈਂ ਕਿੰਨੀ ਪ੍ਰਾਈਵੇਟ ਜੋਬ ਕਰ ਰਹੀ ਹਾਂ ਮੈਂ।
ਵਾਕਈ।
ਦੇਖੋ ਤੁਸੀਂ ਕਰੋੜਾਂ ਰੁਪਇਆ ਮੇਰਾ ਚਲਾ ਗਿਆ ਉਸ ਟਾਈਮ 'ਤੇ, ਮੇਰੀ ਪ੍ਰੋਪਰਟੀ ਐਡੀ ਮਹਿੰਗੀ ਹੈ ਜਿਹੜੀ ਕਿ ਉਹਦੀ ਵੈਲਿਊ ਹੀ ਅੱਜ ਮਾਰਕੀਟ ਵਿੱਚ ਬਹੁਤ ਪੈਸਾ ਲੱਗਿਆ, ਬਹੁਤ ਪੈਸਾ ਲੱਗਿਆ।
ਕੇਸ ਤੇ ਵੀ ਬੜਾ ਪੈਸਾ ਲੱਗਿਆ ਹੋਣਾ।
ਮੈਂ ਤੁਸੀਂ ਦੇਖੋ ਵੀ ਹਿੰਮਤ ਸਿੰਘ, ਪਹਿਲੀ ਇਹ ਬੰਦੇ ਦਾ ਐਫ ਆਈ ਆਰ 'ਚ ਨਾਮ ਹੋਇਆ, ਇਹ ਬੰਦੇ ਨੇ ਇਨਕੁਆਇਰੀ ਲਵਾਈ, ਇਨਕੁਆਇਰੀ 'ਚ ਇਹਨੂੰ ਦੋਸ਼ੀ ਪਾਤਾ ਵੀ ਇਹ ਦੋਸ਼ੀ ਹੈਗੇ ਆ, ਕਿਉਂਕਿ ਸਾਰੇ ਸਬੂਤ ਹੈ।
ਹੂੰ ਹੂੰ ਹੂੰ
ਫਿਰ ਇਹ ਬੰਦੇ ਨੇ ਕਿਸੇ ਵੀ ਤਰੀਕੇ ਨਾਲ ਜਾਲਸਾਜ਼ੀ ਕੀਤੀ, ਇਹਨਾਂ ਨੇ ਆਪਣੇ ਨਾਮ ਕਢਵਾ ਲਏ।
ਹੂੰ ਓਕੇ।
ਮੈਂ ਇੰਨੀ ਮਿਹਨਤ ਕਰਕੇ ਐਸ I T ਲਵਾਈ, ਮੈਂ ਡੀ I ਜੀ ਬਠਿੰਡਾ ਰੇਂਜ ਜੀ ਕੋਲੇ ਗਈ, ਮੈਂ ਗੁਹਾਰ ਲਾਈ, ਮੈਂ ਕਿਹਾ ਜੀ ਮੈਨੂੰ ਤੁਸੀਂ ਜਿਵੇਂ ਵੀ ਹੈਗਾ ਗਾ ਤੁਸੀਂ ਇੱਕ ਐਸ I T ਬਣਾਓ, ਮੈਨੂੰ ਜਸਟਿਸ ਦਿਵਾਓ, ਮੇਰੇ ਹਸਬੈਂਡ ਦੀ ਮੌਤ ਹੋ ਗਈ, ਸਾਡਾ ਕਸੂਰ ਕੀ ਹੈ ਇਹਦੇ ਵਿੱਚ।
ਹੂੰ
ਬਟ ਉਹਨਾਂ ਨੇ ਚਲੋ ਜਿਵੇਂ ਵੀ ਪਰਮਾਤਮਾ ਵੱਲੋਂ ਇੱਕ ਐਸ I T ਬਣਾਈ, ਉਸ ਐਸ I T ਨੇ ਹਿੰਮਤ ਸਿੰਘ ਨੂੰ ਦੁਬਾਰਾ ਦੋਸ਼ੀ ਪਾਇਆ।
ਫਿਰ ਇਹਨਾਂ ਦਾ ਚਲਾਨ ਪੇਸ਼ ਹੋਇਆ, ਇਹਨਾਂ ਨੇ ਹਾਈ ਕੋਰਟ 'ਚ ਰਿਟ ਪਾਤੀ। ਫਿਰ ਜੱਜ ਸਾਹਿਬ ਨੇ ਸਾਢੇ ਤਿੰਨ ਸਾਲਾਂ ਬਾਅਦ ਉਸ ਰਿਟ ਨੂੰ ਦੇਖਿਆ ਵੀ ਸਾਰੇ ਐਵੀਡੈਂਸ ਸੀ ਮੈਂ ਦੇਤੇ, ਉਹਨਾਂ ਨੇ ਉਹ ਰਿਟ ਨੂੰ ਤੋੜਿਆ। ਮੈਂ ਇਸ ਬੰਦੇ ਨੂੰ ਫਿਰ ਕੇਸ 'ਚ ਲਿਆਂਦਾ। ਇਹਨੂੰ ਮੈਂ ਦੁਬਾਰਾ ਦੇਖੋ ਐਡੀ ਲੰਬੀ ਲੜਾਈ ਲਈ ਮੈਂ ਮੈਂ ਹਾਰ ਨਹੀਂ ਮੰਨੀ। ਮੇਰਾ ਇੰਨਾ ਕੁ ਪੈਸਾ ਗਿਆ ਕਿਉਂਕਿ ਮੈਂ ਆਪਦੇ ਜਿੰਨੇ ਕੰਫਰਟਸ ਹੈ ਸਭ ਕੁਛ ਆਪਦੀ ਲਾਈਫ ਨੂੰ ਬਿਲਕੁਲ ਸਿੰਪਲ ਬਣਾਤਾ ਵੀ ਜਿੱਥੋਂ ਵੀ ਆਪਦਾ ਗੁਜ਼ਾਰਾ ਖੁਦ ਕੰਮ ਕਰਨਾ, ਨੌਕਰੀ ਕਰਨੀ, ਪ੍ਰਾਈਵੇਟ ਬੱਸਾਂ 'ਤੇ ਜਾਣਾ, ਪਰ ਮਤਲਬ ਕਿ ਪਰ ਮੈਂ ਜਿੰਨਾ ਵੀ ਸੀਗਾ, ਜਿਵੇਂ ਪੈਸਾ ਹੁੰਦਾ ਸੀ, ਮੈਂ ਕਹਿੰਦੀ ਸੀ ਨਹੀਂ, ਮਤਲਬ ਕਿ ਜਿਹੜਾ ਹੈਗਾ ਜੇ ਮੈਂ ਆਪਦੇ ਹਸਬੈਂਡ ਲਈ ਨਹੀਂ ਕਰੂੰਗੀ ਤਾਂ ਕੌਣ ਕਰੂਗਾ? ਐਟਲੀਸਟ ਮੈਂ ਉਹਨਾਂ ਲਈ ਕਿਤੇ ਵੀ ਬੈਠੇ ਉਹ ਦੇਖਦੇ ਤਾਂ ਹੈ ਨਾ ਵੀ ਮੇਰੀ ਵਾਈਫ ਨੇ ਮੇਰੇ ਲਈ ਫਾਈਟ ਕੀਤਾ। ਅੱਜ ਮੈਨੂੰ ਇੰਨੀ ਸੈਟਿਸਫੈਕਸ਼ਨ ਹੈ ਕਿ ਵੀ ਮੈਂ ਉਹਨਾਂ ਨੂੰ ਇਨਸਾਫ ਦਵਾਇਆ ਹੈਗਾ। ਚਾਹੇ ਮੇਰਾ ਪੈਸਾ ਚਲਾ ਗਿਆ, ਮੈਨੂੰ ਨਹੀਂ ਪਤਾ ਬੈਂਕ ਕੱਲ੍ਹ ਨੂੰ ਮੇਰੇ ਨਾਲ ਕੀ ਕਰੂਗਾ, ਪਰ ਮੈਨੂੰ ਹੈ ਵੀ ਐਟਲੀਸਟ ਮੈਨੂੰ ਇਹ ਤਾਂ ਹੈ ਨਾ ਵੀ ਉਹ ਬੰਦਿਆਂ ਨੂੰ ਜੋ ਮੈਂ ਦੇਖਦੀ ਹਾਂ ਵੀ ਉਹਨਾਂ ਨੂੰ ਵੀ ਹੁਣ ਤਕਲੀਫ ਹੋ ਰਹੀ ਹੋਊਗੀ ਜੇਲ੍ਹ ਦੇ ਵਿੱਚ।
ਹੂੰ
ਸਵੇਰੇ ਸ਼ਾਮ ਮੇਰੇ ਹਸਬੈਂਡ ਨੂੰ ਯਾਦ ਤਾਂ ਕਰਦੇ ਹੋਣਗੇ ਨਾ, ਕਦੇ ਤਾਂ ਉਹਨਾਂ ਦੇ ਦਿਮਾਗ 'ਚ ਆਉਂਦਾ ਹੋਊਗਾ ਨਾ ਵੀ ਅਸੀਂ ਇਹ ਪਾਪ ਕੀਤਾ, ਸਾਡਾ ਪਾਪ ਸਾਹਮਣੇ ਆ ਗਿਆ।
ਬੈਂਕ ਦੇ ਨਾਲ ਵੀ ਕੇਸ ਤੁਹਾਡਾ ਚੱਲ ਰਿਹਾ?
ਹਾਂਜੀ, ਬੈਂਕ ਨੇ ਸਾਡੇ ਉੱਤੇ ਕੇਸ ਕੀਤਾ।
ਉਹ ਕਿ ਕਿੱਥੇ ਤੱਕ ਪਹੁੰਚਿਆ? ਬੈਂਕ ਨੇ ਤੁਹਾਡੇ ਤੇ ਕੇਸ ਕੀਤਾ ਹੋਇਆ, ਉਹ ਕਿੱਥੇ ਤੱਕ ਪਹੁੰਚ?
ਉਹ ਵੀ ਜੀ ਹਾਂਜੀ ਹਾਂਜੀ, ਉਹਨਾਂ ਨੂੰ ਮਤਲਬ ਕਿ ਮੈਨੂੰ ਤੇ ਮੇਰੇ ਬੇਟੇ ਨੂੰ ਪਾਰਟੀ ਬਣਾਤਾ ਉਹਨਾਂ ਨੇ ਇਸ ਲੋਨ ਦੇ ਵਿੱਚ।
ਓਕੇ।
ਕਹਿੰਦੇ ਜੀ ਜਿਹੜਾ ਬਾਕੀ ਅਮਾਊਂਟ ਹੈ ਤੁਸੀਂ ਦਿਓ।
ਹੂੰ ਕਿੰਨਾ ਅਮਾਉਂਟ ਪੈਂਡਿੰਗ ਹੈ?
ਜੀ ਚੁਤਾਲੀ ਲੱਖ ਸੀ, ਇੱਕ ਕਰੋੜ ਪੰਤਾਲੀ ਲੱਖ ਦਾ ਲੋਨ ਸੀ, ਇੱਕ ਕਰੋੜ ਇੱਕ ਲੱਖ ਦਾ ਬਾਰਾਂ ਸਾਲ ਪਹਿਲਾਂ ਬੈਂਕ ਨੂੰ ਮਿਲ ਹੀ ਗਿਆ। ਸਾਡਾ ਚੁਤਾਲੀ ਲੱਖ ਸੀ, ਉਹਦੇ 'ਚ ਪਤਾ ਨਹੀਂ ਵੀ ਉਹ ਇੰਟਰਸਟ ਲਗਾ ਲਗਾ ਕੇ ਬੈਂਕ ਕੀ ਕੁਛ ਕਰ ਰਿਹਾ ਹੈਗਾ। ਜਦੋਂ ਕਿ ਅਸੀਂ ਬੈਂਕ ਨੂੰ ਵਾਰ-ਵਾਰ ਅਪਰੋਚ ਕਰਦੇ ਹਾਂ ਵੀ ਜੀ ਤੁਸੀਂ ਨੌ ਕਨਾਲਾਂ ਇਹ ਪ੍ਰਾਪਰਟੀ ਐਗਜ਼ਿਸਟ ਹੀ ਨਹੀਂ ਕਰਦੀ, ਤੁਸੀਂ ਲੋਨ ਕਰਕੇ ਕਿਵੇਂ ਦਿੱਤਾ, ਸਾਨੂੰ ਐਨ ਓ ਸੀ ਦਿਓ। ਸਾਡੀ ਜਿਹੜੀ ਪ੍ਰਾਪਰਟੀ ਗਰੰਟੀ ਦਿੱਤੀ ਸੀ, ਤੁਹਾਡੀ ਵਜ੍ਹਾ ਕਰਕੇ ਮੇਰੇ ਹਸਬੈਂਡ ਦੀ ਮੌਤ ਹੋ ਗਈ।
ਹੂੰ
ਤੁਸੀਂ ਜਿੰਨਾ ਅਸੀਂ ਗਰੰਟੀ ਪਾਈ ਸੀ ਸਾਡੀ ਪ੍ਰਾਪਰਟੀ ਤਾਂ ਤੁਸੀਂ ਵੇਚਤੀ, ਤੁਸੀਂ ਸੱਤਰ ਪਰਸੈਂਟ ਸਾਡੇ ਇਕੱਲਿਆਂ ਤੋਂ ਵਸੂਲ ਕਰ ਲਿਆ।
ਹੂੰ
ਪ੍ਰਿੰਸੀਪਲ ਬਰੋਵਰ ਨੇ ਤੁਹਾਨੂੰ ਕੁਛ ਨਹੀਂ ਦਿੱਤਾ, ਪਹਿਲੇ ਗਰੰਟਰ ਨੇ ਕੁਛ ਨਹੀਂ ਦਿੱਤਾ। ਉਹ ਤਾਂ ਆਰਾਮ ਨਾਲ ਆਪਣੀਆਂ ਜ਼ਿੰਦਗੀਆਂ ਬਿਤਾ ਰਹੇ ਹੈਗੇ, ਆਪਦੇ ਸ਼ੋਰੂਮ ਚਲਾ ਰਹੇ ਹੈਗੇ, ਪਰ ਫਿਰ ਵੀ ਬੈਂਕ ਸਾਡੀ ਗੱਲ ਹੀ ਨਹੀਂ ਸੁਣ ਰਿਹਾ।
ਹੂੰ ਹੂੰ ਤੁਸੀਂ ਹੁਣ ਕੀ ਮੰਗ ਕਰਦੇ ਹੋ?
ਮੈਂ ਸਿਰਫ ਇਹ ਮੰਗ ਕਰਦੀ ਹਾਂ ਕਿ ਵੀ ਮੈਂ ਇਹ ਲੜਾਈ ਨੂੰ ਜਿਹੜਾ ਹੈ, ਪਰਮਾਤਮਾ 'ਤੇ ਮੈਨੂੰ ਪੂਰਾ ਵਿਸ਼ਵਾਸ ਹੈ, ਕਾਨੂੰਨ 'ਤੇ ਵਿਸ਼ਵਾਸ ਹੈ, ਮੈਨੂੰ ਜਿਵੇਂ ਜਸਟਿਸ ਮਿਲੀ ਹੈ, ਪਰਮਾਤਮਾ ਕੋਈ ਨਾ ਕੋਈ ਜ਼ਰੂਰ ਇਨਸਾਫ ਲਈ ਤੁਹਾਨੂੰ ਕੋਈ ਨਾ ਕੋਈ ਭੇਜਦਾ ਹੈਗਾ ਦੇਣ ਲਈ।
ਹੂੰ ਹੂੰ
ਵਾਹਿਗੁਰੂ ਮੈਨੂੰ ਵੀ ਜਿਹੜੀ ਬੈਂਕ 'ਤੇ ਵੀ ਜਿਹੜੀ ਐਫ ਆਈ ਆਰ ਹੈਗੀ ਹੈਗੀ ਵੀ ਮੈਨੂੰ ਪੂਰੀ ਉਮੀਦ ਹੈ ਕਿ ਇਸ ਦੇ ਵਿੱਚ ਵੀ ਅਸੀਂ ਜ਼ਰੂਰ ਸਾਡੀ ਜਿੱਤ ਪ੍ਰਾਪਤ ਹੋਊਗੀ ਅਤੇ ਇਹ ਸਾਹਮਣੇ ਆਊਗਾ ਵੀ ਬੈਂਕ ਦਾ ਜਿਹੜਾ ਫਰੋਡ ਤਾਂ ਦੇਖੋ ਇੱਕ ਪ੍ਰੂਵ ਹੋ ਹੀ ਗਿਆ।
ਹੂੰ ਹੂੰ
ਅਤੇ ਮੈਂ ਬਸ ਕੱਲ੍ਹ ਨੂੰ ਇਹ ਕੇਸ ਨੂੰ ਫਾਈਟ ਕਰੂੰਗੀ ਅਤੇ ਮੈਨੂੰ ਜਿੱਥੋਂ ਤੱਕ ਵੀ ਹੋਇਆ ਜਾਣਾ ਪਿਆ, ਪਰ ਮੈਂ ਇਸ ਚੀਜ਼ ਦੇ ਵਿੱਚ ਜਸਟਿਸ ਲੈ ਕੇ ਹੀ ਛੱਡਣੀ ਹੈ। ਅਤੇ ਬੈਂਕ ਨੂੰ ਜੋ ਮੇਰਾ ਵੱਡਾ ਨੁਕਸਾਨ ਹੋਇਆ ਵੀ ਮੈਂ ਚਾਹੁੰਦੀ ਹਾਂ ਵੀ ਬੈਂਕ ਜਿਹੜਾ ਹੈਗਾ ਗਾ ਸਾਰਾ ਵਿਦ ਵਿਆਜ ਸਾਡਾ ਸਾਰਾ ਪੈਸਾ ਵਾਪਸ ਕਰੇ ਅਤੇ ਜਿੰਨਾ ਵੀ ਉਹਨਾਂ ਨੇ ਅਮਾਊਂਟ ਹੈਗਾ, ਉਹਨਾਂ ਨੇ ਗਲਤ ਲੋਨ ਕੀਤਾ, ਜਦੋਂ ਉਹ ਗਰੰਟੀ ਵਿੱਚ ਪ੍ਰਾਪਰਟੀ ਰੱਖੀ ਬੈਠੇ ਆ ਨੌ ਕਨਾਲਾਂ ਸਤਾਰਾਂ ਮਰਲੇ, ਉਹਨੂੰ ਵੇਚੇ ਜਿਵੇਂ ਮਰਜ਼ੀ ਵੇਚੇ ਅਤੇ ਉਹਦੇ 'ਤੇ ਪੈਸੇ ਵਸੂਲ ਕਰੇ।
ਹੂੰ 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 ਹੂੰ
ਜੇ ਉਹ ਪ੍ਰਾਪਰਟੀ ਐਗਜ਼ਿਸਟ ਨਹੀਂ ਕਰਦੀ ਤਾਂ ਫਿਰ ਉੱਪਰ ਦਸੇ ਕੋਰਟ ਦੇ ਵਿੱਚ ਵੀ ਜੀ ਪ੍ਰਾਪਰਟੀ ਹੈ ਹੀ ਨਹੀਂ ਗੀ। ਉਹਨਾਂ ਦੇ ਉੱਥੇ ਜਾ ਕੇ ਵਕੀਲ ਕਹਿੰਦੇ ਜੀ ਅਸੀਂ ਕੋਈ ਠੱਗੀ ਨਹੀਂ ਮਾਰੀ, ਪ੍ਰਾਪਰਟੀ ਹੈਗੀ, ਉਹ 'ਤੇ ਝੂਠ ਬੋਲ ਰਿਹਾ ਆ ਕਾਨੂੰਨ ਨੂੰ, ਮਤਲਬ ਕਿ ਉਹ ਕਰ ਰਹੇ ਹੈਗੇ ਦੇ ਅੱਖਾਂ 'ਚ ਘੱਟਾ ਝੋਂਕ ਰਹੇ ਹੈਗੇ। ਨਹੀਂ ਜੀ ਉਹ ਤੁਹਾਨੂੰ ਨਹੀਂ ਨੌ ਕਨਾਲਾਂ ਮਿਲ ਰਹੀ ਤਾਂ ਉਹਨਾਂ ਦੇ ਜਿਹੜੇ ਸ਼ੋਅਰੂਮ ਐਡੀਆਂ ਵੱਡੀਆਂ ਵੱਡੀਆਂ ਪ੍ਰਾਪਰਟੀਆਂ, ਜੇ ਦਰਸ਼ਨ ਸਿੰਘ ਢਿੱਲੋਂ ਦੇ ਬੱਚਿਆਂ ਨੂੰ ਫੜ ਸਕਦੇ ਹੋ ਤਾਂ ਫਿਰ ਉਹ ਜਿਹੜੇ ਸ਼ੋਅਰੂਮ ਚਲਾ ਰਹੇ ਉਹਨਾਂ ਦੇ ਬੱਚੇ, ਉਹਨਾਂ ਨੇ ਵੀ ਤਾਂ ਪੈਸੇ ਵਰਤੇ ਹੈਗੇ। ਉਹਨਾਂ ਦੇ ਬੱਚਿਆਂ ਨੇ ਜਿਹੜੇ ਸ਼ੋਅਰੂਮ ਉਹਨਾਂ ਨੂੰ ਫੜੋ, ਉਹਨਾਂ ਦੀਆਂ ਪ੍ਰਾਪਰਟੀਆਂ ਲੱਭੋ ਤੇ ਉਹਨਾਂ ਨੂੰ ਔਕਸ਼ਨ ਕਰੋ ਤੇ ਆਪਦੇ ਪੈਸਾ ਵਸੂਲ ਕਰੇ ਬੈਂਕ ਤੇ ਸਾਨੂੰ ਐਨ ਓ ਸੀ ਦੇਵੇ।
ਜੀ, ਬਹੁਤ ਬਹੁਤ ਧੰਨਵਾਦ।
ਹਾਂਜੀ, thank.
ਸੋ ਇਹ ਉਹ ਪੀੜਤ ਪਰਿਵਾਰ ਜਿਸ ਦੇ ਨਾਲ ਠੱਗੀ ਹੋਈ ਆ, ਕਿਉਂਕਿ ਉਹ ਗੱਲ ਯਾਦ ਕਰਦੇ ਹੁਣ ਵੀ ਅੱਖ ਦੇ ਵਿੱਚ ਹੰਝੂ ਆ ਜਾਂਦੇ ਨੇ ਕਿ ਕਰੋੜਾਂ ਰੁਪਇਆ ਸਾਡਾ ਚਲਿਆ ਗਿਆ, ਸਾਡੀ ਪ੍ਰਾਪਰਟੀ ਚਲੀ ਗਈ। ਸਭ ਤੋਂ ਵੱਡੀ ਗੱਲ ਜੀ।
ਜੋ ਪਰਿਵਾਰ ਨੂੰ ਤੋਰ ਰਿਹਾ ਸੀ, ਪਰਿਵਾਰ ਨੂੰ ਪਾਲ ਰਿਹਾ ਸੀ, ਜਿਸ ਦੇ ਕਰਕੇ ਪੂਰਾ ਪਰਿਵਾਰ ਜਿਹੜਾ ਹੈਗਾ ਚੱਲ ਰਿਹਾ ਸੀ। ਜਦੋਂ ਪਰਿਵਾਰ ਦਾ ਮੇਨ ਜੀ ਚਲਾ ਜਾਂਦਾ ਤਾਂ ਪਰਿਵਾਰ ਦੀ ਰੀੜ੍ਹ ਦੀ ਹੱਡੀ ਜਿਹੜੀ ਆ ਉਹ ਟੁੱਟ ਜਾਂਦੀ ਹੈ। ਤਾਂ ਹੀ ਗੱਲ ਕਰਦੇ ਅੱਜ ਵੀ ਅੱਖ ਦੇ ਵਿੱਚ ਅੱਥਰੂ ਆਉਂਦੇ ਨੇ, ਪਰ ਉਹ ਕਹਿੰਦੇ ਨੇ ਕਿ ਹਾਲੇ ਵੀ ਇੱਕ ਕੇਸ ਜਿਹੜਾ ਪੈਂਡਿੰਗ ਆ, ਕਿਉਂਕਿ ਪਹਿਲਾਂ ਇੱਕ ਕਰੋੜ ਤੋਂ ਵੱਧ ਦੀ ਪ੍ਰਾਪਰਟੀ ਸਾਡੀ ਜਿਹੜੀ ਆਕਸ਼ਨ ਦੇ ਵਿੱਚ ਜਾ ਚੁੱਕੀ ਹੈ। ਉਸ ਤੋਂ ਬਾਅਦ ਹੁਣ ਵੀ ਸਾਡੇ ਤੇ ਕੇਸ ਆ ਜਿਹਦੀ ਚਾਲੀ ਤੋਂ ਚੁਤਾਲੀ ਲੱਖ ਰੁਪਏ ਤੱਕ ਦਾ ਹਾਲੇ ਅਮਾਉਂਟ ਜਿਹੜਾ ਉਹ ਬਾਕੀ ਪਿਆ, ਉਹ ਬੈਂਕ ਸਾਡੇ ਤੋਂ ਮੰਗ ਰਿਹਾ। ਹਾਲਾਂਕਿ ਉਹ ਕਹਿੰਦੇ ਨੇ ਕਿ ਸਾਨੂੰ ਉਮੀਦ ਹੈ, ਆਸ ਹੈ, ਜਿਵੇਂ ਪਹਿਲੇ ਕੇਸ ਦੇ ਵਿੱਚ ਸਾਡੇ ਪਰਮਾਤਮਾ ਨੇ ਸਾਡੀ ਸੁਣੀ ਹੈ, ਉਸੇ ਤਰ੍ਹਾਂ ਹੀ ਦੂਸਰੇ ਕੇਸ ਦੇ ਵਿੱਚ ਪਰਮਾਤਮਾ ਵੱਲੋਂ ਸਾਡੀ ਗੱਲ ਜਿਹੜੀ ਹੈ ਜ਼ਰੂਰ ਸੁਣੀ ਜਾਵੇਗੀ। ਜੁੜੇ ਰਹੋ rmb television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ।